ਮਾਤਾ,
ਹਾਂ,
ਤੂੰ ਕਿਵੇਂ ਅੱਜ ਬੂਟਿਆਂ ਨੂੰ ਪਾਣੀ ਪਾਈ ਜਾਨੀ ਐ? ਹੈ ਕਿੱਧਰ ਗਏ?
ਹੋਰ ਕੀ ਕਰਾਂ ਭਾਈ?
ਕੋਈ ਦਿਖਦਾ ਹੀ ਨਹੀਂ, ਬੜੀ ਸੁੰਨਸਾਨ ਹੈ ਘਰੇ ਅੱਜ। ਹੈ
ਸੁੰਨਸਾਨ ਤਾਂ ਹੋਣੀ ਐ। ਉਧਰ ਤਾਂ ਉਹ ਬੁਲਬੁਲ ਕਹਿੰਦੀ ਮੇਰੀ ਮਾਂ ਬਿਮਾਰ ਐ, ਉਧਰੋਂ ਮਨਿੰਦਰ ਕਹਿੰਦੀ ਮੇਰੀ ਮਾਂ ਬਿਮਾਰ ਐ।
ਹਾਂ,
ਦੋਨਾਂ ਦੀ ਮਾਵਾਂ ਨੂੰ ਇਕੱਠੀ ਪਲੇਗ ਪੈ ਗਈ।
ਕਿਵੇਂ, ਕੀ ਗੱਲ ਹੋ ਗਈ?
ਮੈਨੂੰ ਕੀ ਪਤਾ ਹੈ, ਬਹਾਨੇ ਲਾਉਂਦੀਆਂ ਨੇ ਕੰਮ ਤੋਂ ਟਲਣ ਦੀਆਂ ਮਾਰੀਆਂ।
ਹੈਂ
ਦੇ ਲੈ, ਬੁਲਬੁਲ ਤਾਂ ਮੈਨੂੰ ਪੁੱਛ ਕੇ ਗਈ ਐ, ਮਨਿੰਦਰ ਭਾਈ ਮੈਥੋਂ ਉੱਤੋਂ ਦੀ ਹੋ ਕੇ ਗਈ ਐ।
ਹਾਂ,
ਨਾਲੇ ਮੈਂ ਬਥੇਰਾ ਕਿਹਾ, ਮੈਂ ਕਿਹਾ ਵੀ ਦੱਸ ਉਹ ਵੀ ਘਰੇ ਹੈ ਨਹੀਂ ਤੇ ਕੰਮ ਕੌਣ ਕਰੂ? ਅਕੇ ਮੈਂ ਤਾਂ ਜੀ ਜਾਨੀ ਆ, ਮੈਂ ਨਹੀਂ ਰਹਿੰਦੀ।
ਮੈਨੂੰ ਤਾਂ ਐ ਨਹੀਂ ਗੱਲ ਸਮਝ ਲੱਗਦੀ। ਠੀਕ ਹੈ, ਚੱਲ ਬੁਲਬੁਲ ਤਾਂ ਦੋ ਚਾਰ ਦਿਨ ਹੋ ਗਏ ਪਹਿਲਾਂ, ਹੁਣ ਮਿਲ ਕੇ ਆਈ ਐ। ਮਨਿੰਦਰ ਚੱਲ ਹੁਣ ਗਈ ਇਹਨੂੰ, ਚੱਲ ਕੋਈ ਗੱਲ ਨਹੀਂ। ਬੁਲਬੁਲ ਨੂੰ ਤੂੰ ਦੁਬਾਰੇ ਕਿਉਂ ਜਾਣ ਦਿੱਤਾ? ਉਹਨੂੰ ਤਾਂ ਰੋਕ ਲੈਂਦੀ।
ਫਿਰ ਇਹਨਾਂ ਨੂੰ ਰੋਕੇ ਕਿਹੜਾ, ਰੋਕੇ ਤੋਂ ਕਿਹੜਾ ਰੁਕਦੀਆਂ ਨੇ, ਦੋਨੇ ਹੀ ਆਪ ਹੁਦਰੀਆਂ ਚੱਲਦੀਆਂ ਨੇ।
ਹੈਂ, ਜਾਣ ਕੇ ਟਲਦੀਆਂ ਨੇ ਕੰਮ ਤੋਂ, ਹੋਰ ਨਹੀਂ ਕੋਈ ਗੱਲਬਾਤ ਹੈਗੀ।
ਹਾਂ, ਫਿਰ ਸਿਆਪਾ ਤਾਂ ਇਹੀ ਹੈਗਾ, ਫਿਰ ਉਹਨਾਂ ਨੂੰ ਐ ਵੀ ਆਪੇ ਕਰੂ, ਮੈਂ ਕੀ ਕਰਾਂ ਫਿਰ।
ਹੈਂ, ਮਨਿੰਦਰ ਨੂੰ ਤਾਂ ਐ ਹੋਇਆ ਪਿਆ ਚੱਲ ਬੁਲਬੁਲ ਹੈਗੀ ਐ, ਇਹ ਕੰਮ ਕਰ ਲੈਂਦੀ ਐ। ਹੁਣ ਬੁਲਬੁਲ ਵੀ ਹੈ ਨਹੀਂ, ਉਹ ਕੰਮ ਵਾਲੀ ਨੂੰ ਵੀ ਗਾਹਾਂ ਇਹਨਾਂ ਨੇ ਛੁੱਟੀ ਤੇ ਭੇਜ ਰੱਖਿਆ ਵੀ। ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਘਰ ਦੇ ਕੰਮ ਕਰੂਗਾ ਕੌਣ?
ਮੇਰਾ ਅੰਤ ਲੈਣਾ ਜਿਹੜਾ, ਉਹ ਕੌਣ ਲਊ ਫਿਰ?
ਰੋਟੀ ਪਾਣੀ ਹੁਣ
ਰੋਟੀ ਪਾਣੀ ਪਕਾਇਆ ਪਿਆ ਗਾ, ਦੇਖ ਮੈਂ ਤਾਂ ਤੜਕੇ ਦੀ ਹੰਬੀ ਪਈ ਆ, ਆਪੇ ਚੱਕ ਲਾ ਤੇ ਖਾ ਲਾ।
ਕਮਾਲ ਹੋ ਗਈ ਇਹ ਤਾਂ ਨਾਲ ਹੀ।
ਹਾਂ
ਕੋਈ ਗੱਲ ਨਹੀਂ, ਆ ਜਾਂਦੇ ਮਨਿੰਦਰ ਨੂੰ, ਮਨਿੰਦਰ ਨਾਲ ਵੀ ਕਰਦਾ ਗੱਲ ਤੇ ਬੁਲਬੁਲ ਨਾਲ ਵੀ ਗੱਲ ਕਰਦਾ ਵੀ ਜੇ ਐਂ ਦੂਜੇ ਤੀਜੇ ਦਿਨ ਜਾਣਾ ਹੁੰਦਾ ਨਾ, ਤਾਲਾ ਝੋਲਾ ਚੱਕ ਤੇ ਉੱਥੇ ਹੀ ਬੈਠ ਜਾ।
ਹਾਂ, ਉੱਥੇ ਹੀ ਰਹਿ ਜਾਓ, ਮਾਵਾਂ ਕੋਲ ਹੀ ਰਹਿ ਜਾਓ, ਕਿ ਸਾਂਭ ਲਓ ਮਾਵਾਂ ਨੂੰ ਹੀ ਸਾਂਭ ਲਓ, ਨਾ ਬਿਮਾਰ ਹੋਣ ਉਹ।
ਹੋਰ ਕੀ ਆ ਗਿਆ, ਐਵੇਂ ਸਿਰੇ ਸਿਰ ਚੜਦੇ ਜਾਂਦੀਆਂ ਜੇ ਕੁਛ ਕਹਿੰਦੇ ਨਹੀਂਗੇ ਤਾਂ।
ਹਾਂ, ਮੈਂ ਤਾਂ ਬਥੇਰਾ ਕਿਹਾ ਸੀਗਾ, ਪਰ ਮੈਥੋਂ ਉੱਤੋਂ ਦੀ ਹੋ ਕੇ ਗਈ ਹੈ, ਕਿਹੜਾ ਮੰਨਦੀਆਂ ਨੇ ਕਿਸੇ ਦੀ।
ਹਾਂ
ਜੇ ਤਾਂ ਤੇਰਾ ਡਰ ਹੋਵੇ ਫਿਰ ਤਾਂ ਨਾ ਜਾਣ, ਮੈਨੂੰ ਕੀ ਪਤੀਜਦੀਆਂ ਨੇ ਇਹ।
ਹੂੰ ਚੱਲ ਤੂੰ ਐਂ ਕਰੀ ਮਾਂ, ਠੀਕ ਹੈ, ਰੋਟੀਆਂ ਜ਼ਿਆਦੇ ਹੈਗੀਆਂ ਕੋਈ ਹੋਣਗੀਆਂ ਚਾਰ ਪੰਜ ਰੋਟੀਆਂ ਵੱਧ?
ਆਹੋ ਪੱਕੀਆਂ ਪਈਆਂ, ਤੈਂ ਵੱਧ ਕੀ ਕਰਨੀ ਹੈ?
ਉਹ ਕੁਛ ਨਹੀਂ, ਇੱਥੇ ਨਾ ਆਪਣੇ ਬਜ਼ੁਰਗ ਜੀ ਇੱਕ ਬੁੜੀ ਹੈਗੀ ਹੈਂ, ਤੇ ਆਪਣੇ ਪਿੰਡ 'ਚ ਹੀ ਆ, ਮੈਂ ਤਾਂ ਆਪ ਪਹਿਲੀ ਵਾਰੀ ਦੇਖੀ ਸੀਗੀ ਉਹ।
ਹਾਂ
ਉਹਦੇ ਜਵਾਕ ਗਏ ਪਏ ਨੇ ਬਾਹਰ, ਤੇ ਮੈਨੂੰ ਆਇਆ ਵਾ ਕਿੱਧਰ ਉਹ ਚੁੱਲ੍ਹੇ 'ਚ ਹੱਥ ਹੁੱਥ ਮਾਰੂਗੀ ਹਨਾ, ਤੇ ਰੋਟੀ ਰਾਟੀ ਪੈਕ ਕਰਦੀ, ਮੈਂ ਉਹਦੇ ਵਾਸਤੇ ਲੈ ਜਾਊਂਗਾ।
ਹਾਂ,
ਮਿਲੀ ਸੀਗੀ ਮੈਨੂੰ, ਪੈਨਸ਼ਨ ਕਢਾਉਣ ਜਾਂਦੀ ਸੀਗੀ।
ਚੰਗਾ ਲੈ ਜੀ ਭਾਈ। ਅੱਜ ਕੱਲ੍ਹ ਨੂੰ ਵੀ ਹਰੇਕ ਤੇ ਨਾ ਧੀਜਿਆ ਕਰ, ਤੈਨੂੰ ਪਤਾ ਹੀ ਹੈ ਕਿੰਨੀਆਂ ਭੇਸ ਬਦਲ ਬਦਲ ਆਪਣੇ ਘਰੇ ਬੜੀਆਂ ਨੇ ਪਹਿਲਾਂ।
ਹੋਰ ਕੀ। ਓਏ ਉਹ ਤਾਂ ਗੱਲ ਹੈਗੀ ਆ ਮਾਂ, ਗੱਲ ਪਤਾ ਕੀ ਹੈਗਾ, ਠੀਕ ਹੈ, ਜਿੰਨਾ ਚਿਰ ਉਹਦੀ ਨੂੰਹ ਸੀਗੀ ਇੱਥੇ, ਓਨਾ ਚਿਰ ਤਾਂ ਪੁੱਤ ਪੈਸੇ ਭੇਜਦਾ ਸੀਗਾ ਬਾਹਰੋਂ, ਠੀਕ ਹੈ।
ਹਾਂ ਹਾਂ
ਉਦੋਂ ਬਾਅਦ ਜਦੋਂ ਉਹ ਨੂੰਹ ਨੂੰ ਲੈ ਗਿਆ ਨਾਲ, ਹੁਣ ਨਾ ਤਾਂ ਪੈਸੇ ਭੇਜਦਾ, ਨਾ ਆਪਦੀ ਮਾਂ ਦਾ ਫੋਨ ਚੱਕਦਾ ਗਾ। ਉਹ ਵਿਚਾਰੀ ਰਹਿ ਗਈ ਇਕੱਲੀ ਇੱਥੇ।
ਹਾਂ, ਲੋਕਾਂ ਦਾ ਵੀ ਸਰਿਆ ਪਿਆ, ਬਾਹਰਲੇ ਦੇਸਾਂ ਨੇ ਨਾ ਦਿਮਾਗ ਖਰਾਬ ਕੀਤਾ ਪਿਆ। ਆਪ ਤਾਂ ਜੈ ਵੱਡੇ ਉੱਥੇ ਫਿਰਨਗੇ ਜਹਾਜ਼ਾਂ ਤੇ ਝੂਟੇ ਲੈਂਦੇ, ਮਾਂ ਪਿਓ ਇੱਥੇ ਤਰਸਦੇ ਤੁਰੇ ਫਿਰਦੇ ਹੈਗੇ।
ਤੇ ਹੋਰ
ਇਹੋ ਜਿਹੇ ਜਵਾਕਾਂ ਦੇ ਤਾਂ ਨਾ ਫਿੱਟ ਲਾਹਨਤ ਹੈ ਭਾਈ।
ਹੋਰ ਸੜਕ ਪਾਰ ਕਰੀ ਜਾਂਦੀ ਸੀਗੀ, ਮੈਂ ਕਿਹਾ ਕੀ ਹੋ ਗਿਆ ਬੇਬੇ ਇੱਥੇ ਖੜੀ ਆ?
ਹਾਂ
ਕਹਿੰਦੀ ਮੈਂ ਤਾਂ ਪੁੱਤ ਇੱਥੋਂ ਦੇ ਲਾ ਸਾਹ ਦਾ ਲੰਘਦੇ ਆ, ਮੈਨੂੰ ਐਂ ਕੋਈ ਫੇਟ ਨਾ ਮਾਰ ਜੇ, ਆ ਸੜਕ ਪਾਰ ਕਰਾ ਦੇ।
ਹਾਂ ਹਾਂ
ਸੜਕ ਪਾਰ ਕਰੇ, ਤੁਰਿਆ ਜਾਂਦਾ ਨਹੀਂ ਸੀਗਾ, ਪੰਦਰਾਂ ਸੌ ਰੁਪਏ ਪਿੱਛੇ ਦੇ ਲਾ ਹੋ ਗਈ ਉੱਥੇ।
ਹਾਂ, ਲੈ ਦੱਸ ਕੀ ਅਗਲਾ ਫਿਰ ਕੈਨੇਡਾ ਅਮਰੀਕਾ ਨੂੰ ਅੱਗ ਲਾਊਗਾ? ਕੀ ਡਾਲਰ ਚੱਟਣੇ ਨੇ ਮਾਂ ਪਿਓ ਨੇ?
ਫਿਰ ਉਹੀ ਤਾਂ ਗੱਲ ਹੈ।
ਹੈਂ, ਇੱਥੇ ਤਾਂ ਤਰਸਦੇ ਤੁਰੇ ਫਿਰਦੇ ਹੈਗੇ।
ਆਹ ਦੁਨੀਆ ਦਾ ਸਰੀ ਪਿਆ।
ਚੱਲ ਕੋਈ ਨਹੀਂ, ਫਿਰ ਚਾਰ ਰੋਟੀਆਂ ਦਾ ਪੁੰਨ ਹੀ ਆ, ਦੇ ਆਵਾਂਗੇ ਹੈਂ।
ਚੱਲ ਦੇ ਆਈ, ਕੋਈ ਨੀ, ਕੋਈ ਨੀ, ਜਾ।
ਹਾਂ ਚੱਲ ਫਿਰ ਮੈਂ ਜਾਨਾ, ਖਾਣਾ ਰੋਟੀ ਆਪੇ।
ਚੰਗਾ ਚੰਗਾ ਚੰਗਾ। ਹਾਂ, ਉਹ ਉੱਧਰ ਤੁਰ ਜਾਂਦੀਆਂ, ਤੂੰ ਆ ਲੋਕ ਸੇਵਾ ਕਰੀ ਚੱਲਿਆ ਕਰ। ਚੱਲ ਮਣਾ।
ਬਾਈ, ਕੁਛ ਲੱਗਿਆ ਪਤਾ?
ਮਨਿੰਦਰ, ਪਤਾ ਤਾਂ ਕੁਛ ਨਹੀਂ ਲੱਗਿਆ, ਮੈਂ ਤਾਂ ਹੁਣ ਵੀ ਫੋਨ ਲਾਈ ਜਾਂਦਾ ਮੁੰਡਿਆਂ ਨੂੰ ਵੀ ਕੀ ਹੈ, ਕਿਸੇ ਨੂੰ ਕੋਈ ਪਤਾ ਲੱਗਿਆ ਹੋਵੇ ਹੈਂ। ਬਾਕੀ ਇੰਨਾ ਚਿਰ ਕਿਤੇ ਖੜਨ ਵਾਲਾ ਤਾਂ ਹੈ ਨਹੀਂ ਚਾਚਾ, ਹਨਾ? ਗੱਲਬਾਤ ਤਾਂ ਕੋਈ ਹੋਰ ਹੋ ਗਈ ਮੇਰੇ ਹਿਸਾਬ ਨਾਲ।
ਉਹੀ ਤਾਂ ਗੱਲ ਆ। ਮੈਨੂੰ ਤਾਂ ਕੱਲ ਦਾ ਹੀ ਐ। ਚੱਲ ਮੰਮੀ ਚੁੱਪ ਕਰ, ਮੰਮੀ ਚੁੱਪ ਕਰ ਜਾ, ਟੈਨਸ਼ਨ ਤਾਂ ਹੁਣ ਮੈਨੂੰ ਵੀ ਆ, ਹੁਣ ਮੈਂ ਦੱਸ ਕੀ ਕਰਾਂ ਹੁਣ ਤੂੰ।
ਓਹੋ ਚਾਚੀ, ਹੈਂ ਚਾਚੀ, ਹੁਣ ਰੋ ਕੇ ਫਿਰ ਦੱਸ ਕੀ ਹੱਲ ਆ? ਫਿਰ ਕਿਹੜਾ ਚਾਚਾ ਆਪਣੇ ਸਾਹਮਣੇ ਆਜੂ ਇੱਥੇ ਵੀ ਜੇ ਆਪਾਂ ਰੋਈ ਜਾਵਾਂਗੇ, ਹੈਂ?
ਗੱਲ ਤਾਂ ਇਹ ਆ ਵੀ ਇੱਕੋ ਦਮ ਘਰੋਂ ਵਗ ਗਏ ਤੇ ਮੁੜ ਕੇ ਲੈ ਘਰੇ ਹੀ ਨਹੀਂ ਆਇਆ, ਵੀ ਐ ਰਾਹ 'ਚ ਵੀ ਦੋ ਮਿੰਟਾਂ 'ਚ ਕੀ ਹੋ ਗਿਆ।
ਪੁੱਤ, ਮੈਂ ਤਾਂ ਐਂ ਕਹਿੰਦੀ ਆ ਵੀ ਸਾਰੇ ਸਿਆਪੇ ਸਾਨੂੰ ਹੀ ਪੈਣੇ ਹੁੰਦੇ ਨੇ। ਪਹਿਲਾਂ ਦੇਖ ਲੈ ਕਿੰਨੇ ਦੋਜ਼ਖ ਭਰੇ ਨੇ ਹੈ। ਹੁਣ ਦੀ ਹੁਣ ਮੈਂ ਤਾਂ ਬਥੇਰਾ ਮੱਥਾ ਮਾਰਿਆ ਤੀ ਤੇਰੇ ਚਾਚੇ ਨਾਲ ਵੀ ਰਹਿਣ ਦਿਆ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਤੂੰ ਨਾ ਕਰ ਇਹੋ ਜਿਹਾ ਕੁਛ।
ਮੈਂ ਤਾਂ ਆਪ ਬਥੇਰਾ ਕਿਹਾ ਸੀ, ਕੀ ਲੋੜ ਸੀਗੀ।
ਮੈਨੂੰ ਐਂ ਲੱਗਦਾ ਮਨਿੰਦਰ, ਹੈਂ, ਵੀ ਜਿਵੇਂ ਕਿਸੇ ਨੂੰ ਪਤਾ ਸੀ ਵੀ ਉਹ ਸਾਰੇ ਸਬੂਤ ਲੈ ਕੇ ਜਾਂਦਾ, ਮੈਨੂੰ ਐਂ ਲੱਗਦਾ ਵੀ ਸਾਰਾ ਕਰਿਆ ਧਰਿਆ ਸਿੰਦਰਪਾਲ ਦਾ ਹੀ ਆ।
ਹਾਂ ਵੀਰੇ, ਪਤਾ ਹੀ ਉਹਨੂੰ ਸੀ, ਹੋਰ ਕੌਣ ਆ? ਸਾਰਾ ਕੁਝ ਉਹਨੂੰ ਹੀ ਪਤਾ ਸੀਗਾ। ਨਾਲੇ ਡੈਡੀ ਉਹਨੂੰ ਕਿੰਨੇ ਦਿਨ ਦਾ ਇਹ ਕਹਿ ਰਿਹਾ ਸੀਗਾ ਵੀ ਮੈਂ ਸੱਤ ਦਿਨਾਂ ਨੂੰ ਸਾਰੇ ਸਬੂਤ ਲੈ ਕੇ ਘਰੇ ਆਉਂਗਾ। ਉਹ ਉਹਦੇ ਦੀ ਪਰੇਸ਼ਾਨ ਸੀ। ਉਹਨੇ ਪੱਕਾ ਮੈਨੂੰ ਪਹਿਲਾਂ ਹੀ, ਮੈਂ ਡੈਡੀ ਨੂੰ ਕਹੀ ਜਾਂਦੀ ਸੀ, ਮੈਂ ਡੈਡੀ ਤੂੰ ਇਹਨੂੰ ਨਾ ਸਿੱਧਾ ਮੂੰਹ ਤੇ ਨਾ ਕਹਿ ਇਹ ਗੱਲ, ਵੀ ਉਹਨੇ ਕੋਈ ਨਾ ਕੋਈ ਪਲੈਨਿੰਗ ਕੀਤੀ ਆ।
ਉਹੀ ਤਾਂ ਗੱਲ ਆ।
ਉਸੇ ਨੇ ਕੁਛ ਕਰਾਇਆ ਪੁੱਤ, ਮੈਂ ਤੈਨੂੰ ਕਹਿਤੀ ਗੱਲ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ।
ਬਾਕੀ ਚਾਚੇ ਨੂੰ ਲੋੜ ਹੀ ਨਹੀਂ ਸੀ, ਹੈਂ, ਐਵੇਂ ਉਹਦੇ ਕੋਲ ਭਕਾਈ ਮਾਰਨ ਦੀ ਕੀ ਲੋੜ ਸੀ? ਉਹਨੂੰ ਤਾਂ ਮੌਕੇ ਤੇ ਦੱਸ ਦੇ।
ਹੁਣ ਫੋਨ ਵੀ ਸਵਿਚ ਆਫ ਆਈ ਜਾਂਦਾ ਵੀਰੇ, ਅੱਗੇ ਲੱਗੀ ਤਾਂ ਜਾਂਦਾ ਸੀ, ਹੁਣ ਫੋਨ ਵੀ ਸਵਿਚ ਆਫ ਆਉਣ ਲੱਗ ਗਿਆ।
ਹੁਣ ਦੁਬਾਰੇ ਲਾ ਕੇ ਦੇਖਿਆ ਤੀ ਪੁੱਤ?
ਹੋਰ ਪਤਾ ਨਹੀਂ ਕੀ ਸਵਿਚ ਆਫ ਆਈ ਜਾਂਦਾ ਹੁਣ ਫੋਨ।
ਲੈ ਦੱਸ ਕੀ ਕਰੀਏ ਹੁਣ ਕਾਲੇ, ਦੱਸ ਮੈਨੂੰ।
ਪੁਲਿਸ ਕੀ ਕਹਿੰਦੀ ਹੈ ਬਾਈ?
ਪੁਲਿਸ ਵਾਲਿਆਂ ਨੂੰ ਵੀ ਰਿਪੋਰਟ ਤਾਂ ਕਰਾਤੀ ਸੀ, ਹੁਣ ਉਹਦਾ ਹੁਣ ਹੌਲੀ ਹੌਲੀ ਭਾਲ ਕਰਨਗੇ ਆਏ।
ਹਾਂ,
ਹੁਣ ਉਹਨਾਂ ਨੂੰ ਕੀ ਪਤਾ ਮਨਿੰਦਰ ਕਿੱਧਰ ਗਿਆ, ਕਿੱਥੋਂ ਆਇਆ, ਹਨਾ? ਇਨਕੁਆਰੀ ਕਰਨਗੇ, ਉਹਦਾ ਫੇਰ ਪਤਾ ਲੱਗੂਗਾ।
ਹੁਣ ਆਪਾਂ ਸਿੱਧਾ ਐ ਵੀ ਨਹੀਂ ਕਹਿ ਸਕਦੇ ਵੀ ਹਾਂ ਜਾ ਕੇ ਵੀ ਸ਼ਿੰਦਰਪਾਲ ਨੂੰ ਫੜ ਲਓ, ਜਦੋਂ ਆਪਣੇ ਕੋਈ ਸਬੂਤ ਹੀ ਨਹੀਂ ਹੈਗਾ ਆਪਣੇ ਕੋਲ ਕੋਈ।
ਕਰਤਾ ਪੁੱਤ, ਤੇਰੇ ਪਿਓ ਨੂੰ ਕੁਛ ਕਰਤਾ ਉਹਨੇ, ਕੁਛ ਕਰਤਾ।
ਮੰਮੀ ਤੂੰ ਕਾਹਤੋਂ ਐ ਕਰੀ ਜਾਂਦੀ ਆ?
ਹਾਏ
ਕੁਛ
ਓ ਚਾਚੀ, ਕਿਉਂ
ਰੱਬਾ।
ਨਹੀਂ ਕੀਤਾ ਮੰਮੀ ਮੈਂ, ਕੁਛ ਨਹੀਂ ਹੁੰਦਾ ਮੰਮੀ, ਕੁਛ ਨਹੀਂ ਹੁੰਦਾ ਡੈਡੀ ਨੂੰ।
ਤੂੰ ਮਨ ਖਰਾਬ ਕਰੀ ਜਾਨੀ ਆ? ਇੱਕ ਤਾਂ ਦਿਮਾਗ ਊਂ ਨਹੀਂ ਕੰਮ ਕਰਦਾ ਹੈ ਵੀ ਕੀ ਕਰਕੇ, ਉੱਤੋਂ ਤੂੰ ਰੋ ਰੋ ਕੇ ਉਲਝਾ ਦਿੰਦੀ ਆ ਸਾਨੂੰ।
ਵੀਰੇ, ਇੱਕ ਦਿਨ ਨਾ ਮੰਮੀ ਕਿਸੇ ਬੁੜੀ ਨਾਲ ਗੱਲ ਕਰੀ ਜਾਂਦੀ ਸੀ ਫੋਨ ਤੇ, ਮੈਨੂੰ ਉਹਦੇ ਵੀ ਸ਼ੱਕ ਹੋਇਆ ਤੇ ਕੱਲ ਇਸ਼ੂ ਆਇਆ ਹੈ ਤੇ ਅੱਜ ਉਹ ਘਰੇ ਦਿਸਿਆ ਹੀ ਨਹੀਂ ਹੈਗਾ। ਪੱਕਾ ਇਹਦੇ ਸਾਰਿਆਂ ਨੇ ਕੋਈ ਰਲ ਕੇ ਪਲੈਨਿੰਗ ਕੀਤੀ ਆ।
ਬਸ ਫਿਰ ਮਨਿੰਦਰ, ਸਾਰਾ ਉਸੇ ਦਾ ਕੰਮ ਹੀ ਹੈ ਇਸ਼ੂ ਦਾ, ਹੈ। ਮੈਨੂੰ ਪਤਾ ਉਹ ਕੁੱਤੇ ਦਾ ਹੱਡ ਆ ਪੂਰਾ।
ਹੁਣ ਨਾ ਸਵੇਰ ਦਾ ਮੈਨੂੰ ਉਹ ਦਿਸਿਆ, ਮੈਨੂੰ ਐ ਚੱਲ ਮੈਂ ਉਹਦੇ ਨਾਲ ਕੋਈ ਗੱਲ ਕਰਾਂ, ਮੈਨੂੰ ਪਤਾ ਹੀ ਨਹੀਂ ਸਵੇਰ ਦਾ ਕਿੱਧਰ ਭੱਜਿਆ। ਕੱਲ ਦਾ ਆਇਆ ਤਾਂ ਅੱਜ ਭੱਜ ਵੀ ਗਿਆ।
ਬਸ ਫਿਰ ਚਾਚੀ ਤੂੰ ਬੇਫਿਕਰ ਹੋ ਜਾ, ਠੀਕ ਆ? ਉਹਨਾਂ ਨੇ ਚਾਚੇ ਨੂੰ ਆਸੇ-ਪਾਸੇ ਕਰਿਆ ਵੀ ਉਹਦੇ ਕੋਲੇ ਸਬੂਤ ਆ, ਕੋਈ ਨਹੀਂ ਆਪਾਂ ਕਰ ਲੈਂਦੇ ਆ ਪੈਰਵਾਈ, ਠੀਕ ਆ?
ਕੋਈ ਗੱਲ ਨਹੀਂ ਮੰਮੀ, ਮੈਂ ਘਰੇ ਜਾ ਕੇ, ਮੈਂ ਕਹਿੰਦੀ ਮੈਂ ਕਰ ਹੀ ਨਾ ਵਾਲੀ ਸੱਸ ਨਾਲ ਗੱਲ ਘਰੇ ਜਾ ਕੇ।
ਪੁੱਤ, ਤੂੰ ਗੱਲ ਵੀ ਕਰ ਲਾ, ਤੂੰ ਨਿਗਾਹ ਰੱਖ ਉਹਨਾਂ ਤੇ, ਕਿੱਥੇ ਕੋਈ ਜਾਂਦਾ, ਕਿੱਥੇ ਕੀ ਕਰਦੇ ਨੇ ਕੀ ਨਹੀਂ ਕਰਦੇ, ਮੈਂ ਤੈਨੂੰ ਕਹਿਤੀ ਗੱਲ।
ਬਾ- ਬਾਕੀ ਐ ਨਾ ਮਨਿੰਦਰ, ਹੁਣ ਅਸੀਂ ਤਾਂ ਸਿੱਧਾ ਜਾ ਨਹੀਂ ਸਕਦੇ ਘਰੇ, ਹਨਾ? ਨਾ ਸਿੱਧਾ ਕਹਿ ਸਕਦੇ ਆ। ਤੂੰ ਤਾਂ ਹੁਣ ਉਹਨਾਂ ਦੇ ਵਿੱਚ ਰਹਿਨੀ ਆ, ਮਾੜੀ ਬਿੜਕ ਰੱਖ, ਗੱਲ ਤਾਂ ਕਰ ਤੂੰ, ਹੁਣ ਤਾਂ ਤੇਰੇ ਹੱਥ ਆ ਸਾਰਾ ਕੁਝ।
ਬਈ ਹੁਣ ਤਾਂ ਬਹੁਤ ਚੁੱਪ ਰਹਿ ਕੇ ਦੇਖ ਲਿਆ, ਹੁਣ ਤਾਂ ਨਾ ਸਿੱਧੂ ਆਹਮਣੇ ਸਾਹਮਣੇ ਗੱਲ ਕਰਨੀ ਪਊਗੀ ਆਪਾਂ ਨੂੰ।
ਉਹੀ ਤਾਂ ਗੱਲ ਆ, ਹੈਂ, ਤੂੰ ਕਿੰਨਾ ਕੁ ਚਿਰ ਚ ਇਹ ਮੰਨੇਗੀ?
ਬਹੁਤ ਹੋ ਗਿਆ ਚੂਹੇ ਬਿੱਲੀ ਦਾ ਖੇਲ, ਹੁਣ ਤਾਂ ਮੈਨੂੰ ਉਹਦੇ ਨਾਲ ਸਾਹਮਣੇ ਮੱਥਾ ਲਾਉਣਾ ਹੀ ਪਊਗਾ। ਜੇ ਉਹਨੂੰ ਲੱਗਦਾ ਨਾ ਵੀ ਉਹ ਚਾਲਾਂ ਚੱਲਣ ਜਾਣਦੀ ਆ ਤਾਂ ਕੋਈ ਨਾ, ਹੁਣ ਉਹਨੂੰ ਮੈਂ ਦਿਖਾਉਂਗੀ ਵੀ ਮੈਂ ਕੀ ਕਰ ਸਕਦੀ ਆ।
ਉਹ ਮਨਿੰਦਰ, ਉਹ ਤਾਂ ਗੱਲ ਤੇਰੀ ਸਹੀ ਆ, ਪਰ ਤੂੰ ਆਪਦਾ ਵੀ ਧਿਆਨ ਰੱਖੀ ਨਾ, ਤੈਨੂੰ ਪਤਾ ਨਹੀਂ ਉਹਦਾ, ਬਹੁਤ ਗੰਦੀ ਤੀਵੀਂ ਆ ਉਹ।
ਚੱਲ ਕੋਈ ਨਾ ਵੀਰੇ, ਕੀ ਕਰ ਦੂਗੀ ਵੱਧ ਤੋਂ ਵੱਧ, ਕੁਛ ਨਹੀਂ ਹੁੰਦਾਗਾ।
ਓਏ ਐਂ ਥੋੜਾ ਹੀ ਹੁੰਦਾ ਹੈ, ਮਗਰ ਤੇਰੇ ਵੀ ਜਵਾਕ ਹੈਗੇ ਹੈ, ਨਿਆਣੇ ਹਜੇ, ਆਪਦਾ ਵੀ ਧਿਆਨ ਤਾਂ ਜ਼ਰੂਰੀ ਆ।
ਨਾ ਨਾ ਪੁੱਤ, ਐ ਨਾ ਕਹਿ।
ਕੋਈ ਗੱਲ ਨਹੀਂ, ਹੁਣ ਮੇਰੀ ਗੱਲ ਨਾ ਮੇਰੇ ਪਿਓ ਤੇ ਆ ਗਈ, ਹੁਣ ਤਾਂ ਮੈਨੂੰ ਗੱਲ ਕਰਨੀ ਪਊਗੀ। ਮੈਨੂੰ ਪਹਿਲਾਂ ਹੀ ਦੋ ਦਿਨ ਹੋ ਗਏ, ਮੈਂ ਡੈਡੀ ਨੂੰ ਫੋਨ ਲਾ ਕੇ ਪਹਿਲਾਂ ਹੀ ਕਹੀ ਜਾਂਦੀ ਸੀ ਮੰਮੀ ਵੀ ਤੂੰ ਰਹਿਣ ਦੇ ਡੈਡੀ, ਬਾਹਰ ਅੰਦਰ ਨਾ ਜਾਈਂ ਕਿਤੇ ਵੀ, ਧਿਆਨ ਰੱਖੀ ਆਪਦਾ।
ਅੱਗੇ ਮੈਂ ਵੀ ਇੱਥੇ ਘਰੇ ਆ ਜਾਂਦਾ ਸੀ, ਕੱਲ ਮੈਨੂੰ ਵੀ ਕਹਿਤਾ, ਕਹਿੰਦਾ ਕਿ ਐਂ ਕਰੀ ਅੱਗੇ ਤੂੰ ਅੱਗੇ ਪੁਲੀ ਤੇ ਆ ਜੀ, ਕਿ ਮੈਂ ਉੱਥੇ ਆਉਂਗਾ। ਲੈ
ਮੰਮੀ ਚੱਲ ਤੂੰ ਚੁੱਪ ਕਰ ਮੰਮੀ, ਹੁਣ ਜੇ ਤੂੰ ਬਿਮਾਰ ਹੋ ਗਈ ਫਿਰ ਅਸੀਂ ਕੀ ਕਰਾਂਗੇ?
ਉਹ ਚਾਚੀ, ਹੁਣ ਤਾਂ ਕੋਈ ਹੱਲ ਨਹੀਂ ਰੋਣ ਨਾ।
ਤੂੰ ਮਾੜਾ ਮੋਟਾ ਦਿਲ ਰੱਖ ਆਪਦਾ।
ਚੱਲ ਕੋਈ ਨਹੀਂ, ਆਪਾਂ ਮੇਰੀ ਗੱਲ ਸੁਣੋ, ਹੱਥ ਤੇ ਹੱਥ ਧਰ ਕੇ ਕੁਝ ਨਹੀਂ ਹੁੰਦਾ, ਠੀਕ ਆ? ਮਨਿੰਦਰ, ਤੂੰ ਐਂ ਕਰ, ਤੂੰ ਜਾ ਪਹਿਲਾਂ ਮਾੜੀ ਬਿੜਕ ਲੈ ਵੀ ਘਰੇ ਕੀ ਚੱਲਦਾ, ਕਿਹੜਾ ਬੰਦਾ ਕਿੱਥੇ ਫਿਰਦਾ, ਕੀ ਕਰਦੇ ਫਿਰਦੇ ਆ, ਠੀਕ ਆ? ਦੂਜੀ ਗੱਲ, ਮੈਨੂੰ ਇਸ਼ੂ ਦਾ ਪਤਾ ਕਰਕੇ ਦੱਸ ਉਹ ਕਿੱਥੇ ਆ, ਠੀਕ ਆ? ਉਹਦੇ ਤਾਂ ਮੈਂ ਪਾਉਂਗਾ ਗੱਲ 'ਚ ਹੱਥ, ਤੂੰ ਦੇਖੀ ਜਾਈ।
ਚੱਲ ਕੋਈ ਨਾ ਵੀਰੇ, ਮੈਂ ਜਾਣੀ ਆ ਘਰੇ। ਮੈਂ ਕਹਿੰਦੀ ਸੀ ਜਦ ਮੰਮੀ ਨੂੰ ਤੁਸੀਂ ਉੱਧਰ ਲੈ ਜਾਓ ਜਾਂ ਫਿਰ ਮੰਮੀ ਤੇ ਇਕੱਲੀ ਕਿਵੇਂ ਰਹੂਗੀ?
ਆਹੋ ਚੱਲ ਮੈਂ ਚਾਚੀ ਨੂੰ ਉੱਧਰ ਲੈ ਜਾਣਾ ਤੇ ਹਰਪ੍ਰੀਤ ਕੋਲੇ ਬੈਠੀ ਰਹੂ ਇਹ ਹੈ।
ਹਾਂ ਫਿਰ ਆਪਾਂ ਚਲੋ ਕਰਦੇ ਆਂ ਬਈ ਪਤਾ ਪਤਾ ਤਾਂ ਕਰਨਾ ਹੀ ਪਊਗਾ।
ਹਾਂ ਆ ਜਾ, ਨਾਲੇ ਮੈਂ ਤੈਨੂੰ ਉਤਾਰ ਜੂ ਉੱਥੇ ਹੈ।
ਚਲ ਹਾਂ ਚਲ ਮੈਨੂੰ ਤਾਰੇ
ਆ ਜਾ ਚਾਚੀ, ਉੱਧਰ ਚੱਲਦੇ ਆਪਾਂ। ਆ ਚੱਕ ਲਿਆ ਫੋਨ ਲੈ, ਮੈਂ ਲਾਇਆ ਆਉਣਾ ਜਿੰਦੇ ਤਾਂ।
ਜਿੰਦਾ ਲਾ ਦੇ ਮੈਂ, ਕੋਈ ਗੱਲ ਨਹੀਂ, ਫਿਰ ਆ ਕੇ ਦੇਖਦੇ ਹਾਂ। ਚੱਲ ਮੰਮੀ ਤੂੰ ਫਿਕਰ ਨਾ ਕਰ, ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ। ਆਪਾਂ ਡੈਡੀ ਨੂੰ ਕੁਝ ਵੀ ਨਹੀਂ ਹੋਣ ਦਿੰਦੇ। ਆਪਾਂ ਅੱਗੇ ਵੀ ਤਾਂ ਡੈਡੀ ਨੂੰ ਜੇਲ੍ਹ ਚੋਂ ਕੱਢ ਹੀ ਲਿਆ ਨਾ, ਹੁਣ ਵੀ ਆਪਾਂ ਡੈਡੀ ਨੂੰ ਛੁਡਾ ਲਿਆਵਾਂਗੇ।
ਪਰ ਫਿਰ ਵੀ ਪੁੱਤ, ਤੈਨੂੰ ਪਤਾ ਤਾਂ ਹੈ, ਫਿਕਰ ਤਾਂ ਕਿਵੇਂ ਨਾ ਕਰਾਂ ਮੈਂ, ਫਿਕਰ ਤਾਂ ਹੁੰਦੀ ਹੈ, ਮੱਲੋ ਮੱਲੀ ਹੁੰਦੀ ਹੈ।
ਮਾਂ ਹੁੰਦੀ ਆ ਫਿਕਰ ਤਾਂ ਹੁਣ ਮੈਨੂੰ ਵੀ ਆ, ਮੈਂ ਕਿਹਨੂੰ ਰੋ ਕੇ ਦਿਖਾਵਾਂ ਮਾਂ? ਚੱਲ ਕੋਈ ਨਾ ਮਾਂ, ਆਪਾਂ ਕਰਦੇ ਆ ਕੁਛ ਨਾ ਕੁਛ, ਡੈਡੀ ਨੂੰ ਲੈ ਕੇ ਆਉਣੇ ਆਪਾਂ।
ਚੱਲ ਪੁੱਤ, ਆ ਜਾ, ਤੂੰ ਵੀ ਉੱਧਰ ਹੀ ਆ ਜਾ।
ਚਲ ਆ ਜਾ ਮਨਿੰਦਰ।
ਆਏ ਓਏ, ਉਹ ਖੋਲ ਦੋ, ਖੋਲ ਦੋ। ਹਾਏ,
ਠੀਕ ਹੈ, ਨਹੀਂ ਜਾਂਦਾ ਤੇਥੋਂ।
ਮੇਰੀ ਗੱਲ ਸੁਣ, ਬੰਦਾ ਬਣ ਕੇ ਮੈਨੂੰ ਖੋਲ ਦੇ। ਹੈਂ, ਇਹ ਨਾ ਹੋਵੇ ਕਿਤੇ ਤੇਰਾ ਇੱਥੇ ਵੀ ਬੁਰਾ ਹਾਲ ਕਰ ਦਿਆਂ।
ਮੈਂ ਤੈਨੂੰ ਇੱਕ ਗੱਲ ਦੱਸਤੀ, ਹੁਣ ਆਪਦੀ ਨਾ ਜਿਹੜੀ ਜ- ਜ਼ਬਾਨ ਆ ਇਹਨੂੰ ਲਗਾਮ ਦੇ ਕੇ ਰੱਖ। ਪਰਮਿਸ਼ਨ ਮੈਨੂੰ ਮਿਲ ਗਈ ਆ ਤੇ ਇਹ ਤੋਂ ਬਾਅਦ ਤੇਰਾ ਗਲ ਨਾ ਲਾਉਣਾ ਪੈ ਜੇ ਮੈਨੂੰ।
ਤੂੰ ਐ ਕਰ, ਜਾਂ ਤਾਂ ਮੇਰਾ ਗਲ ਲਾ ਦੇ। ਠੀਕ, ਮੇਰੀ ਗੱਲ ਸੁਣ, ਮੇਰੇ ਮੇਰੇ ਘਰੋਂ ਫੋਨ ਆਉਂਦਾ ਹੋਊਗਾ, ਮੈਨੂੰ ਫੋਨ ਚੱਕ ਲੈਣ ਦੇ ਇੱਕ, ਮੇਰੇ ਹੱਥ ਖੋਲ ਦੇ, ਇੱਕ ਫੋਨ ਕਰ ਲੈਣ ਦੇ ਮੇਰੀ। ਮੇਰੀ ਗੱਲ ਸੁਣ, ਉਹ ਹੈਲੋ ਹੈਲੋ, ਮੇਰੀ ਮੈਂ ਲ- ਮੇਰੀ ਮ- ਮੇਰੀ ਗੱਲ- ਪ- ਪਹਿਲਾਂ ਤੂੰ ਮੈਨੂੰ ਪਹਿਲਾਂ ਇੱਕ ਵਾਰੀ ਫੋਨ ਲਾ ਕੇ ਮੇਰੇ ਕੰਨ ਨਾਲ ਲਾ ਦੇ ਕਿਹਦਾ ਫੋਨ ਹੈ, ਠੀਕ ਹੈ ਨਾ?
ਲੋਕ ਦੱਸ ਇਹਦਾ ਲੋਕ। ਮੈਂ ਫੋਨ ਮੈਂ ਫੋਨ ਚੱਕ ਲੂੰ, ਲੋਕ ਦਾ ਮੈਨੂੰ ਲੋਕ ਦਾ। ਤੇਰੀ ਉਂਗਲ ਲੱਗੀ ਪਈ ਆ ਨਾ।
ਮੇਰਾ ਉਂਗਲ ਨਹੀਂ ਲੱਗੀ ਹੋਈ ਏ।
ਲੈ ਪੁੱਤ, ਖੁੱਲ ਗਿਆ ਆ, ਕਰਤਾ ਤੇਰਾ ਫੋਨ ਬੰਦ। ਤੇ ਤੈਨੂੰ ਇੱਕ ਗੱਲ ਦੱਸਤੀ, ਹੁਣ ਹੁਣ ਆਪਦੀ ਜੀਭ ਨਾ ਤੇਰੀ ਜ਼ਬਾਨ ਦੇ ਵਿੱਚ ਰਹਿਣੀ ਚਾਹੀਦੀ ਆ, ਮੂੰਹ ਦੇ।
ਆ ਥੂ,
ਤੈਨੂੰ ਕਿਹਾ ਨਾ ਮੂੰਹ ਦੇ ਵਿੱਚ ਰਹਿਣੀ ਚਾਹੀਦੀ ਆ।
ਕੁੱਤੇ ਦੀ ਮੌਤ ਮਰੇਂਗਾ ਤੂੰ, ਕੁੱਤੇ ਦੀ ਮੌਤ।
ਮੈਂ ਤਾਂ ਜਦੋਂ ਮਰੂੰਗਾ ਮਰੂੰਗਾ ਕੁੱਤੇ ਦੀ ਮੌਤ, ਇਦੋਂ ਪਹਿਲਾਂ ਨਾ ਤੇਰੀ ਮੌਤ ਨਾ ਹੋ ਜੇ ਮੇਰੇ ਹੱਥੋਂ।
ਹਾਂ, ਹਾਂ।
ਅੱਗੇ ਬਹੁਤ ਮੌਤਾਂ ਹੋ ਗਈਆਂ ਮੇਰੇ ਹੱਥੋਂ।
ਮੈਂ ਕਹਿੰਦਾ ਮੈਨੂੰ ਛੱਡ ਦੇ, ਜੇ ਬਚਣਾ ਤਾਂ ਛੱਡ ਦੇ ਮੈਨੂੰ, ਠੀਕ ਹੈ ਨਾ?
ਤੇਰੇ ਤੇ ਨਾ ਮੈਂ ਅੱਕਿਆ ਪਿਆ, ਤੈਨੂੰ ਦੱਸਤੀ ਮੈਂ, ਲਾਸਟ ਵਾਰਨਿੰਗ ਆ, ਇਹ ਤੋਂ ਬਾਅਦ ਕੋਈ ਹਰਕਤ ਕੀਤੀ ਤੈਨੂੰ ਗੱਡੀ ਚੜਾਉਂਗਾ ਮੈਂ।
ਮੇਰੀ ਗੱਲ ਸੁਣ ਲੈ, ਜੇ ਬੰਦੇ ਦੇ ਪੁੱਤ ਆ ਨਾ ਤਾਂ ਮੈਨੂੰ ਸੱਚੀ ਛੱਡ ਕੇ ਦੇਖ ਇੱਕ ਵਾਰੀ, ਤੈਨੂੰ ਮੈਂ ਹੁਣੇ ਦਿਖਾਵਾਂ।
ਮੈਂ
ਹਾਂ ਠੀਕ ਹੈ, ਦੇਖ ਲੈ, ਜੇ ਮੈਨੂੰ ਫੜਿਆ ਨਾ, ਜੇ ਸਾਰੀ ਉਮਰ ਤੈਨੂੰ ਦ- ਜੇਲ੍ਹ ਦੀਆਂ ਦਾਲਾਂ ਨਾ ਪਿਆਈਆਂ ਤਾਂ ਮੈਨੂੰ ਕੋਈ ਕਰਸਾ ਨਾ ਕਹੇ।
ਮੈਂ ਤੈਨੂੰ ਕਿਹਾ ਨਾ ਜ਼ਬਾਨ ਬੰਦ ਕਰ, ਜ਼ਬਾਨ ਬੰਦ ਕਰ, ਮੈਨੂੰ ਧਮਕੀ ਨਾ ਦੇ। ਮੇਰੇ ਸਾਲੇ ਦਾ ਇੱਕ ਤਾਂ ਚੱਲਦਾ ਪਤਾ ਨਹੀਂ ਕੀ ਕੀ ਆ, ਬਾਹਾਂ ਚੱਲਦੀਆਂ, ਮੂੰਹ ਚੱਲਦਾ। ਚੁੱਪ ਕਰਕੇ ਬਹਿ ਜਾ।
ਓ ਮੈਨੂੰ ਖੋਲ ਕੇ ਜਾ, ਖੋਲ ਕੇ ਜਾ ਮੈਨੂੰ ਇੱਥੋਂ। ਹਾਏ ਓਏ, ਓ ਜੇ ਖੋਲ ਜਾ ਜਾਂ ਗੋਲੀ ਮਾਰ ਜਾ, ਜੇ ਮੈਂ ਬਚ ਗਿਆ ਨਾ ਹਿਸਾਬ ਲਾ ਲਈ ਤੇਰਾ ਪੜਦਾ ਕੀ ਹੈ। ਹਾਏ ਓਏ, ਹੁਣ ਫੋਨ ਕਿਵੇਂ ਕਰਾਂ? ਘਰ ਦੇ ਵੀ ਪਰੇਸ਼ਾਨ ਹੁੰਦੇ ਹੋਣਗੇ। ਇਹ ਵੀ ਸਾਲਾ ਫੋਨ ਲੈ ਗਿਆ ਚੱਕ ਕੇ, ਕਾਲਾ ਵੀ ਉਡੀਕਦਾ ਹੋਊਗਾ। ਸਬੂਤ, ਸਬੂਤ, ਉਹ ਮੇਰਾ ਲਿਫਾਫਾ ਹੈ, ਮੇਰਾ ਲਿਫਾਫਾ। ਇਹ- ਓ ਹੈਲੋ, ਹੈਲੋ ਬਾਈ, ਓ ਹੈਲੋ, ਓ ਕਿਡਨੈਪਰਾ, ਹੈਲੋ, ਉਹ ਗੱਲ ਸੁਣ,
ਮੈਂ ਤੈਨੂੰ ਕਿਹਾ ਨਾ ਵੀ ਜ਼ਬਾਨ ਬੰਦ ਰੱਖ।
ਮੇਰੀ ਗੱਲ ਸੁਣ। ਮੇਰੀ ਜ਼ਬਾਨ ਬੰਦ ਹੀ ਹੈ, ਪਰ ਮੈਨੂੰ ਇੱਕ ਗੱਲ ਦੱਸ ਦੇ, ਉਹ ਮੇਰੇ ਹੱਥ ਵਿੱਚ ਨਾ ਲਿਫਾਫਾ ਸੀ, ਉਹ ਕਿੱਥੇ ਗਿਆ?
ਕਿਉਂ, ਹਸਪਤਾਲ ਦੀਆਂ ਰਿਪੋਰਟਾਂ ਸੀ?
ਰਿਪੋਰਟਾਂ ਸੀ ਭਾਵੇਂ ਕੁਝ ਵੀ ਸੀ, ਇਹ ਗੱਲ ਤੋਂ ਤੂੰ ਕੀ ਲੈਣਾ? ਤੈਨੂੰ ਪੈਸੇ ਚਾਹੀਦੇ ਹੋਣਗੇ ਨਾ, ਤੈਨੂੰ ਪੈਸੇ ਮਿਲ ਜਾਣਗੇ, ਠੀਕ ਹੈ?
ਉਹ ਨਹੀਂ, ਦਵਾਈ ਦੇਊਂਗਾ ਤੈਨੂੰ ਮੈਂ, ਤੇਰਾ ਇਲਾਜ ਕਰੂੰਗਾ।
ਮੇਰੀ ਮੇਰੀ ਗੱਲ ਸੁਣ ਧਿਆਨ ਨਾਲ, ਠੰਡੇ ਮਤੇ ਨਾਲ ਮੇਰੀ ਗੱਲ ਸੁਣ। ਦੇਖ ਤੈਨੂੰ, ਹਾਂ
ਮੇਰੀ ਗੱਲ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਇੱਕ ਕਹਿਣੀ ਆ, ਜ਼ਬਾਨ ਬੰਦ ਰੱਖ ਬਸ। ਕੋਈ ਨਾ ਆ ਜਾਣਗੇ ਇੱਥੇ ਤੈਨੂੰ ਮਿਲਣਾ, ਠੀਕ ਆ?
ਤੈਨ-
ਜਿਹਨੇ ਤੈਨੂੰ ਇੱਥੇ ਲਿਆਂਦਾ।
ਮੇਰੀ ਗੱਲ ਸੁ- ਤੈਨੂੰ ਪੈਸੇ ਚਾਹੀਦੇ ਆ ਨਾ, ਜਿੰਨੇ ਤੂੰ ਕਹੇਂਗਾ ਤੈਨੂੰ ਮੈਂ ਦੇ ਦੂੰ, ਠੀਕ ਹੈ? ਜਿੰਨੇ ਤੂੰ ਕਹੇਂਗਾ, ਦੋ ਲੱਖ, ਚਾਰ ਲੱਖ, ਪੰਜ ਲੱਖ ਤੈਨੂੰ ਮੈਂ ਦੇ ਦੂੰਗਾ।
ਮੈਨੂੰ
ਮੇਰੇ ਨਾ ਮੇਰੀ ਗੱਲ ਸੁਣੋ, ਉਹ ਲਿਫਾਫੇ ਦੇ ਵਿੱਚ ਮੇਰੇ ਬਹੁਤ ਜ਼ਿਆਦਾ ਜ਼ਰੂਰੀ ਅਹ, ਕਾਗਜ਼ ਸੀਗੇ, ਮੈਂ ਉਹਦੀ ਉਹਦੇ ਤੋਂ ਬਿਨਾਂ ਵੀ ਸਾਡੇ ਘਰੇ ਬਹੁਤ ਵੱਡਾ ਨੁਕਸਾਨ ਹੋ ਸਕਦਾ, ਮੇਰੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ, ਮੇਰੀ ਜ਼ਿੰਦਗੀ ਖਰਾਬ ਹੋ ਸਕਦੀ ਹੈ, ਸਾਡੀ ਪੰਜ ਜਣਿਆਂ ਦੀ ਉਹਦੇ ਵਿੱਚ ਜ਼ਿੰਦਗੀ ਬ- ਬੰਨੀ ਹੋਈ ਹੈਗੀ।
ਮੈਨੂੰ ਕੋਈ ਮੈਨੂੰ ਦੇ
ਮੈਂ ਤੁਹਾਨੂੰ ਤਾਂ ਕਰਕੇ ਕਹਿ ਰਿਹਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਤੇ ਤੁਸੀਂ ਰੱਖਿਆ ਹੈਗਾ ਤਾਂ ਆਪਦਾ ਮੇਰਾ ਲਿਫਾਫਾ ਮੈਨੂੰ ਭਾਲ ਕੇ ਦੱਸ ਦਿਓ ਕਿੱਥੇ ਲਿਫਾਫਾ ਰੱਖਿਆ ਹੋਇਆ ਹੈਗਾ, ਮੈਨੂੰ ਆਏ ਨਾ ਹੋਵੇ ਮੇਰੇ, ਮੈਂ ਤੈਨੂੰ ਤਾਂ ਹੀ ਕਰਕੇ ਕਹੀ ਉਹਨਾਂ ਦਾ।
ਦੇਖ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਵੀ ਗੱਲ ਸੁਣ। ਤੈਨੂੰ ਇੱਥੇ ਮੈਂ ਸਿਰਫ ਜਿਉਂਦਾ ਰੱਖ ਸਕਦਾ, ਇਸ ਤੋਂ ਇਲਾਵਾ ਨਾ ਮੈਨੂੰ ਕੁਝ ਪਤਾ ਤੇ ਨਾ ਮੈਨੂੰ ਕਿਸੇ ਨੇ ਦੱਸਿਆ। ਮੈਨੂੰ ਸਿਰਫ ਤੈਨੂੰ ਚੱਕਣ ਦੇ ਪੈਸੇ ਮਿਲਿਆ, ਉਹ ਮੈਨੂੰ ਮਿਲ ਜਾਣ ਦੇ। ਉਸ ਤੋਂ ਬਾਅਦ ਤੂੰ ਆਪਣੇ ਰਾਹ ਤੇ ਮੈਂ ਆਪਣੇ। ਇਸ ਤੋਂ ਬਾਅਦ ਮੈਨੂੰ ਕੋਈ ਨਾ ਅੱਗੇ ਗੱਲ ਪਤਾ ਤੇ ਨਾ ਕੋਈ ਤੇਰਾ ਹੋਰ। ਤੈਨੂੰ ਮੈਂ ਸਾਫ਼ ਜੀ ਗੱਲ ਦੱਸਤੀ, ਜ਼ਬਾਨ ਬੰਦ ਬਸ। ਲਾਸਟ ਵਾਰੀ ਤੈਨੂੰ ਇਹੀ ਗੱਲ ਕਹੀ, ਆ ਜਾਣਗੇ ਤੈਨੂੰ ਮਿਲਣ ਤੇ ਮਿਲ ਲਈ ਉਹਨਾਂ ਨੂੰ।
ਏ ਓਏ ਓਏ ਰੱਬਾ, ਹੁਣ ਤਾਂ ਸਾਰਾ ਪਾਸਾ ਪਲਟਣ ਲੱਗਿਆ ਸੀ। ਹੁਣ ਐ ਤੂੰ ਕਿਉਂ ਕੀਤਾ ਮੇਰੇ ਨਾਲ? ਮੇਰੀ ਧੀ ਦੀ ਜ਼ਿੰਦਗੀ ਰੁਲ ਜੂਗੀ ਰੱਬਾ। ਬਹੁਤ ਕੁਛ ਸੀ ਜਿਹੜਾ ਦੁਸ਼ਮਣਾਂ ਦੀ ਬਾਜੀ ਜਿੱਤਣ ਨਾ ਦੇਈਂ ਰੱਬਾ। ਮੈਨੂੰ ਹੱਥ ਜੋੜ ਕੇ ਰੱਖ ਲੈ, ਇੱਕ ਵਾਰੀ ਮੈਨੂੰ ਇਸ ਜੰਗਲ ਚੋਂ ਕਢਾ ਦੇ। ਮੈਨੂੰ ਪਤਾ ਸਾਰਾ ਕੁਝ ਕਿਹਨੇ ਕੀਤਾ, ਕਿਹਨੇ ਕਰਵਾਇਆ। ਬਸ ਮੈਨੂੰ ਇੱਕ ਵਾਰੀ ਇੱਥੋਂ ਨਿਕਲ ਜਾਣ ਦੇ, ਮੁੜ ਕੇ ਮੈਂ ਸਾਰਾ ਕੁਝ ਕਰੂੰਗਾ। ਕਾਲੇ, ਤੂੰ ਵੀ ਨਾ ਫਿਕਰ ਕਰੀ ਪੁੱਤ। ਹਾਂ, ਵਾਹਿਗੁਰੂ ਤੇ ਭਰੋਸਾ ਮੈਨੂੰ। ਹੇ ਸੱਚੇ ਪਾਤਸ਼ਾਹ, ਤੂੰ ਹੀ ਕਰਨਾ ਜੋ ਕਰਨਾ।
ਲੈ ਦੇਖਾਂ, ਮਤਲਬ ਤਾਂ ਵਾਲਾਂ ਦੇ ਵੀ ਕਲਰ ਕੁਲਰ ਕਰਨ ਵਾਲਾ ਹੋ ਗਿਆ ਭਾਈ ਇਹ ਤਾਂ ਹਨਾ। ਇਹ ਵੀ ਮੱਚੜ ਦੋ ਚਾਰ ਦਿਨਾਂ ਤੇ ਹੋ ਜਾਂਦਾ ਲੈ, ਹਫ਼ਤਾ ਨਹੀਂ ਚੱਲਦਾ।
ਬੇਬੇ,
ਕੌਣ ਹੈ?
ਉਹ ਬੇਬੇ ਉਹੀ ਆ ਜਿਹਨੇ ਤੈਨੂੰ ਸੜਕ ਪਾਰ ਕਰਾਈ ਸੀ, ਰੋਟੀ ਲੈ ਕੇ ਆਇਆ।
ਆ ਜਾ ਪੁੱਤ, ਮੈਥੋਂ ਕਿੱਥੇ ਉੱਠਿਆ ਜਾਂਦਾ ਹੈ?
ਬੇਬੇ ਗੇਟ ਤਾਂ ਖੋਲ ਦੇ।
ਬੇ ਪੁੱਤ, ਬਾਹਰ ਤਾਂ ਖੁੱਲਾ ਹੀ ਹੈਗਾ।
ਅੱਛਾ ਲੈ ਬੇਬੇ,
ਬੇ ਪੁੱਤ, ਤੂੰ ਕਿੱਧਰ ਰੋਟੀਆਂ ਚੱਕੀ ਫਿਰਦਾ ਵੇ?
ਸਤਿ ਸ੍ਰੀ ਅਕਾਲ ਬੇਬੇ। ਹੋਰ ਤਗੜੀ ਐ? ਹੈ ਇਹ ਬਾਬਾ ਬੈਨਾ, ਇੱਕ ਤਾਂ ਤੇਰੇ ਵਾਸਤੇ ਮੈਂ ਚਾਹ ਲੈ ਕੇ ਆਇਆ ਸੀ, ਹੈ ਆ ਗਰਮ ਭਾਂਡੇ ਜੀ ਬਣਾ ਕੇ ਲੈ ਆਂਦੀ, ਸਾਰਾ ਦਿਨ ਪੀ ਚੱਲੀ, ਠੰਡ ਜ਼ਿਆਦੇ ਆ, ਤੂੰ ਬਾਹਰ ਹੀ ਪਈ ਆ ਇੱਥੇ।
ਠੀਕ ਆ ਪੁੱਤ, ਬਸ ਬਹਿ ਜਾ ਇੱਥੇ, ਬਹਿ ਜਾ। ਮੇਰੀ ਗੱਲ ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਆ ਇੰਨਾ ਕੁਛ ਕਿੱਧਰ ਚੱਕੀ ਫਿਰਦਾ ਤੂੰ?
ਹਾਂ, ਇੱਕ ਆਹ ਰੋਟੀ, ਮੈਂ ਕਿਹਾ ਹੁਣ ਤੇਰੇ ਵਾਸਤੇ ਰੋਟੀ ਕੌਣ ਬਣਾਊਗਾ?
ਹਾਏ ਵੇ ਦੱਸ ਵੇ, ਮੈਂ ਬਣਾ ਲੈਂਦੀ ਰੋਟੀਆਂ ਤਾਂ ਥਾਪੀ ਲਾਉਂਗੀ ਇੱਕ ਦੋ, ਮੇਰੇ ਉਹੀ ਕੰਮ ਆ ਜਾ ਕਰ ਪੁੱਤ, ਸਾ ਦਵਾਈ ਬੂਟੀ ਦਵਾ ਜਾ ਕਰ, ਮੈਨੂੰ ਤਾਂ ਇੰਨਾ ਹੀ ਬਹੁਤ ਹੈ।
ਉਹ ਬੇਬੇ ਤੂੰ ਫਿਕਰ ਨਾ ਕਰ, ਠੀਕ ਹੈ?
ਹਮ, ਅੱਜ ਤਾਂ ਮੈਂ ਬਾਹਲੀ ਬਿਮਾਰ ਹੋਈ ਪਈ ਆਂ ਪੁੱਤ, ਬਸ ਠੰਡ ਲੱਗੀ ਜਾਂਦੀ ਆ ਮੈਨੂੰ ਤਾਂ ਵੇਖ।
ਤੂੰ ਅੱਛਾ ਫਿਰ ਤੂੰ ਬਾਹਰ ਪਈ ਆ, ਕੋਈ ਚੰਗਾ ਭੂਰਾ ਲੈ ਲੈਂਦੀ ਉੱਤੇ ਹੈ।
ਹਾਂ, ਹਾਏ ਚੱਕਿਆ ਨੀ ਗਿਆ ਵੱਡਾ ਕੰਬਲ ਮੈਥੋਂ।
ਚੱਲ ਕੋਈ ਨਹੀਂ, ਮੈਂ ਫੜਾ ਦੂੰਗਾ। ਤੂੰ ਐਂ ਕਰ, ਹਟ ਜਾ, ਤੈਨੂੰ ਮੈਂ ਗਰਮ ਗਰਮ ਚਾਹ ਪਾ ਕੇ ਦੇਣਾ, ਫਿਰ ਤੂੰ ਚਾਹ ਪੀ, ਫਿਰ ਤੇਰਾ ਪਾ ਲਹੂਗਾ।
ਹਾਂ ਕੋਈ ਨੀ, ਹਾਂ
ਬੇਬੇ ਹੈ ਉਹ ਤੂੰ ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ, ਰਸੋਈ ਜਮਾਂ ਐ ਚਕਾ ਚੱਕ ਬਣਾ ਰੱਖੀ ਐ।
ਹਾਂ ਹਾਂ।
ਹੈ
ਵੇ ਉਹ ਕੁੜੀ ਆਈ ਸੀ ਮੇਰੇ ਦਿਓਰ ਦੀ, ਉਹ ਕਹਿੰਦੀ ਤਾਈ ਮੈਂ ਕਰ ਦਿੰਨੀ ਆ ਮਾੜਾ ਜਿਹਾ।
ਹਾਂ,
ਮੈਂ ਕਿਹਾ ਚੱਲ ਪੁੱਤ ਤੂੰ ਕਰ ਦੇ, ਮੈਥੋਂ ਤਾਂ ਕਿਹੜਾ ਕੰਮ ਹੁੰਦਾ।
ਇਹਦਾ ਮਤਲਬ ਮੇਰੇ ਵਾਂਗੂ ਹੈਗੇ ਆ ਰੱਬ ਦੇ ਬੰਦੇ ਅੱਜ ਕੱਲ ਹੈ।
ਵੇ ਪੁੱਤ, ਤੇਰੇ ਵਰਗਾ ਤਾਂ ਕੌਣ ਬਣ ਜੂ? ਨਾ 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 ਨਾ, ਤੇਰੇ ਵਰਗਾ।
ਨਹੀਂ, ਜਿਹੜੇ ਬਜ਼ੁਰਗਾਂ ਦੀ ਸੇਵਾ ਕਰਦੇ ਆ।
ਬਸ ਉਹ ਕੁੜੀ ਆ ਗਈ ਕਿਤੇ, ਕਹਿਤਾ ਮੈਂ ਤੂੰ ਵੀ ਪਾ ਲੈ ਪੁੱਤ, ਤੂੰ ਨੀ ਪੀਂਦਾ?
ਮੈਂ ਭਾਂਡਾ ਇੱਕ ਲੈ ਕੇ ਆਇਆ, ਚੱਲ ਬੈਠ, ਕੋਈ ਨੀ ਲਿਆਉਣਾ, ਨਾਲੇ ਗੱਲਾਂ ਕਰ ਲਾਂਗੇ ਚਾਰ।
ਚੱਲ ਇੱਕ ਹੋਰ ਲਿਆ ਥੋੜੀ ਜਿਹੀ ਪਾ ਲੈ, ਮਾੜੀ ਥੋੜੀ ਪਾ ਦਿੰਦਾ।
ਹਾਂ
ਹਾਂ ਲੈ ਆ ਵੀ ਪੁੱਤ, ਲੈ।
ਰੋਟੀ ਵੀ ਲੈ ਕੇ ਆ ਗਿਆ ਜਵਾਕ ਹੈ, ਚਾਹ ਲੈ ਕੇ ਆ ਗਿਆ, ਲੈ ਕਿੱਡਾ ਚੰਗਾ ਗਾ ਹੈ। ਆ ਮੇਰੇ ਵਾਲੇ ਉੱਥੇ ਜਾ ਕੇ ਬੈਠ ਗਏ, ਮੁੜ ਕੇ ਮਾਂ ਦੀ ਖਬਰ ਨਾ ਕੋਈ ਸਬਰ। ਪਤਾ ਨਹੀਂ ਮਾਂ ਮਰਦੀ ਆ ਕਿ ਜਿਉਂਦੀ ਆ। ਵੀ ਨਪੁੱਤਿਆਂ ਦੇ ਤੁਸੀਂ ਪਤਾ ਤਾਂ ਲੈ ਲਓ, ਪਤਾ ਲੈ ਲਓ ਵੇ। ਹੈਂ, ਉਹ ਤਾਂ ਇੰਨਾ ਇੰਨੀਆਂ ਗੱਲਾਂ ਕਰਦੇ ਆ, ਮਾਂ ਮਾਂ ਹੁੰਦੀ ਆ, ਮਾਂ ਹੁੰਦੀ ਆ। ਮੇਰੇ ਵਾਲੇ ਨੂੰ ਕਹਿਨੀ ਆ ਪੁੱਤ ਮੈਂ।
ਕੀ ਗੱਲਾਂ ਕਰੀ ਜਾਂਦੀ ਆ ਮਾਤਾ ਤੂੰ ਹੈ?
ਹਾਂ, ਸਾਰਾ ਦਿਨ ਬਸ ਆਹੀਆਂ ਪਿਛਲੀਆਂ ਗੱਲਾਂ ਪੁੱਤ ਸੋਚ ਸੋਚ ਕੇ ਮੈਨੂੰ ਤਾਂ ਐਂ ਚਰਜ ਲੱਗਦਾ ਹੈ ਵੀ ਮਾਂ ਨੂੰ ਆਈ ਭੁੱਲ ਜਾਂਦੇ ਹਨ।
ਤੂੰ ਐਵੇਂ ਮੇਰੀ ਗੱਲ ਸੁਣ ਹੈ,
ਪੁੱਤੇ ਦਾ ਪੈਸਾ ਹੀ ਚੰਗਾ ਹੋ ਗਿਆ ਸਾਰਿਆਂ ਨਾਲ।
ਤੇਰੇ ਰੀਲ ਚੜ ਜਾਂਦੀ ਹੈ ਦਿਮਾਗ ਤੇ ਹਨਾ।
ਬਾਹਲੀ ਚੜਦੀ ਆ ਪੁੱਤ, ਬਾਹਲੀ ਚੜਦੀ ਆ ਮੈਨੂੰ ਤਾਂ।
ਮੇਰੀ ਗੱਲ ਸੁਣ, ਠੀਕ ਹੈ, ਤੂੰ ਫਿਕਰ ਨਾ ਕਰ, ਤੂੰ ਐਵੇਂ ਸਮਝੀ ਨਾ ਮੈਨੂੰ, ਐ ਨਾ ਸਮਝ ਵੀ ਮੈਂ ਪਿੰਡ ਚੋਂ ਕਿਸੇ ਦਾ ਜਵਾਕ ਐ, ਮੈਂ ਤੇਰਾ ਜਵਾਕ ਹੀ ਐ।
ਹਾਂ ਪੁੱਤ ਵੇ ਪੁੱਤ, ਤੂੰ ਤਾਂ ਨਾ ਮੈਨੂੰ ਮੇਰਾ ਹੀ ਲੱਗਦਾ ਹੈ, ਮੇਰੇ ਛੋਟੇ ਪੁੱਤ ਵਰਗਾ ਲੱਗਦਾ ਹੈ ਮੈਨੂੰ।
ਹੋਰ ਉਹ ਨਾ ਬੇਬੇ, ਤੂੰ ਮਨ ਨਾ ਹੌਲਾ ਕਰ, ਮੇਰੀ ਗੱਲ ਸੁਣ।
ਮੇਰਾ ਬਹੁਤ
ਓਹੋ ਲੈ, ਮੈਂ ਤੈਨੂੰ ਰਵਾਉਣ ਥੋੜੀ ਆਇਆ ਸੀਗਾ ਹੈ। ਤੂੰ ਐ ਕਰ ਲੈ, ਚਾਹ ਪੀ ਲੈ। ਹੈ ਕਾਂ ਵਾਲੀ ਬੇਬੇ, ਮੇਰੀ ਗੱਲ ਤਾਂ ਸੁਣ ਬੇਬੇ।
ਮੇਰਾ ਪਤਾ ਨਹੀਂ ਲੈਂਦੇ ਮੇਰੇ ਪੁੱਤ, ਮੇਰਾ ਪਤਾ ਨਹੀਂ ਲੈਂਦੇ।
ਓਹੋ ਚੱਲ ਕੋਈ ਨਾ, ਤੂੰ ਐ ਕਰੀ, ਮੈਨੂੰ ਉਹਨਾਂ ਦਾ ਦਈ ਨੰਬਰ, ਮੈਂ ਲਾਉਂ ਕਲਾਸ ਉਹਨਾਂ ਦੀ ਹੈ। ਮੈਥੋਂ ਤਾਂ ਸਾਰਾ ਪਿੰਡ ਚੱਲਦਾ।
ਕੋਈ ਨਹੀਂ ਸੁਣਦਾ ਪੁੱਤ ਮੇਰੀ ਤਾਂ, ਕੋਈ ਨਹੀਂ ਸੁਣਦਾ। ਅੱਗੇ ਬਹੂਆਂ ਇੱਥੇ ਸੀ, ਉਦੋਂ ਆ ਜਾਂਦੇ ਸੀ, ਉਦੋਂ ਪੈਸੇ ਪਾਉਂਦੇ, ਤੂੰ ਤਾਂ ਇੱਕ ਦਿਨ ਨਹੀਂ ਪੁੱਛਦੇ ਮੈਨੂੰ।
ਤੂੰ ਕੋਈ ਨਾ ਬੇਬੇ, ਤੂੰ ਮੇਰੀ ਗੱਲ ਸੁਣ, ਹੁਣ ਤੂੰ ਸਾਰਿਆਂ ਨਾਲ ਹੀ ਇਹ ਗੱਲਾਂ ਕਰਦੀ ਆ, ਤੂੰ ਮੇਰੇ ਨਾਲ ਤਾਂ ਬਸ ਤੂੰ ਹੋਰ ਗੱਲਾਂ ਕਰਿਆ ਕਰ ਹੁਣ ਹੈ।
ਨਹੀਂ ਵੇ ਪੁੱਤ ਜਿਆ,
ਅੱਜ ਤੂੰ ਆ ਦੁੱਖੜੇ ਜਿਹੇ ਆਪਦੇ ਭੁੱਲ ਜਾ ਕਿ ਨਹੀਂ।
ਕਿੱਥੇ ਭੁੱਲੇ ਜਾਂਦੇ ਆ ਪੁੱਤ,
ਚਾਹ ਪੀ ਤੂੰ, ਚਾਹ ਚਾਹ ਦੇਖ ਕਿਵੇਂ ਬਣਾਈ ਐ
ਆਪਦੇ ਜਦੋਂ ਐ ਕਰ ਜਾਣ ਨਹੀਂ ਭੁੱਲੀ ਜਾ। ਮੈਨੂੰ ਐਂ ਦੱਸ, ਤੂੰ ਘਰੇ ਕੀ ਕਿਹਾ ਵੀ ਕਿੱਥੇ ਰੋਟੀ ਲੈ ਕੇ ਜਾਣੀ ਆ ਮੈਂ?
ਆਪਦਿਆਂ ਦੀ। ਮੈਂ ਤਾਂ ਫਿਰ ਸਾਰਾ ਕੁਝ ਸੱਚ ਦੱਸਤਾ ਬੇਬੇ। ਮੈਂ ਕਿਹਾ ਮੈਂ ਤਾਂ ਇੱਕ ਬੇਬੇ ਨੂੰ ਰਸਤਾ ਜਿਹਾ ਪਾਰ ਕਰਾਇਆ ਸੀ।
ਹਾਏ, ਘਰੇ ਪੁੱਤ ਕੌਣ ਕੌਣ ਹੈ? ਮੈਂ ਤਾਂ ਭੁੱਲ ਜਾਂਦੀ ਹਾਂ ਇੱਕ ਤਾਂ।
ਘਰੇ ਤਾਂ ਮੇਰੀ ਬੇਬੇ ਆ ਇਕੱਲੀ, ਇੱਕ ਮੇਰੀ ਘਰ ਵਾਲੀ ਐ, ਇੱਕ ਕਾਹਨੂੰ ਘਰ ਵਾਲੇ ਦੀਆਂ ਮੇਰੇ ਦੋ ਨੇ ਬੇਬੇ।
ਅੱਛਾ ਵੇ ਪੁੱਤ, ਦੋ ਕਿਵੇਂ? ਉਹ ਉਹ ਤਾਂ ਚੰਗੀਆਂ ਨੇ।
ਹਾਂ ਚੰਗੀਆਂ ਨੇ, ਬਸ ਉਹ ਤਾਂ ਬਸ ਬਾਹਲੀ ਲੰਬੀ ਗੱਲ ਆ ਬੇਬੇ, ਬਾਬਾ ਤੈਨੂੰ ਦੱਸਾਂ ਕੀ।
ਤੇ ਰੋਟੀ ਰੋਟੀ ਫਿਰ ਵਧੀਆ ਬਣਾ ਕੇ ਦੇਤੀ? ਮੈਨੂੰ ਤਾਂ ਕਹਿੰਦੇ ਹੋਣਗੇ ਕਿੱਥੋਂ ਬੁੜੀ ਰੋਟੀ ਲਾ ਲਈ।
ਉਹ ਨਹੀਂ ਨਹੀਂ ਬੇਬੇ, ਇਹ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਆਪਣੇ ਤਾਂ ਰੋਟੀ ਪਾਣੀ ਪਹਿਲਾਂ ਹੀ ਖੁੱਲਾ ਬਣਦਾ ਹੈ। ਤੈਨੂੰ ਪਤਾ ਸਰਦਾਰਾਂ ਦਾ ਘਰ ਹੈਗਾ, ਚਾਰ ਪੰਜ ਬੰਦੇ ਆਪਣੇ ਕੰਮ ਕਰਦੇ ਉਹੀ ਫਿਰਦੇ ਰਹਿੰਦੇ ਆ।
ਤੂੰ ਮੇਰੀ ਗੱਲ ਸੁਣ ਪੁੱਤ, ਮੈਨੂੰ ਤਾਂ ਰੋਜ਼ ਇੱਕ ਦੇ ਵਾਰੀ ਗੇੜਾ ਦੇ ਜਾ ਕਰ, ਮੈਨੂੰ ਆ ਕੇ ਮਿਲ ਜਾਇਆ ਕਰ, ਰੋਟੀ ਭਾਵੇਂ ਨਾ ਲੈ ਕੇ ਆਇਆ ਕਰ।
ਕਿਉਂ ਫਿਰ ਰੋਟੀ ਹੋਰ ਕੌਣ ਫੜਾਊਗਾ?
ਰੋਟੀ ਤਾਂ ਮੈਂ ਰੋਟੀ ਤਾਂ ਕੋਈ ਨਹੀਂ, ਮੈਂ ਵਿੰਗੀਆਂ ਟੇਢੀਆਂ ਜਿਵੇਂ ਹੁਣ ਲੈਂਦੀਆਂ ਮੈਂ ਲਾ ਲੈਂਦੀ ਹਾਂ। ਇੱਕ ਮੱਚੜੀ ਨਿਗਾਹ ਘਟ ਗਈ, ਨਿਗਾਹ ਘਟ ਗਈ, ਹੁਣ ਪਤਾ ਲੱਗਦਾ ਨਹੀਂ ਨਾ।
ਬਸ ਫਿਰ ਜਦੋਂ ਨਿਗਾਹ ਘਟ ਗਈ ਆਰਾਮ ਨਾਲ ਬਹਿ ਜਾ ਕਰ ਹੈ।
ਵੀ ਤੈਨੂੰ ਵੀ ਭਾਈ ਨਵਾਂ ਬੋਝ ਪੈ ਗਿਆ। ਤੈਨੂੰ ਤਾਂ ਮੈਂ ਕਾਹਦੀ ਉਹਦੇ ਮਿਲੀ, ਤੂੰ ਤਾਂ ਰੋਟੀ ਦਾ ਵੀ ਉਹ ਕਰ ਲਿਆ ਮੇਰੇ ਖਾਤਰ।
ਕੁਛ
ਘਰੋਂ ਘਰੇ ਬੋਲਦੇ ਹੋਣਗੇ, ਤੂੰ ਮੈਨੂੰ ਨਹੀਂ ਦੱਸਦਾ, ਮੈਨੂੰ ਪਤਾ ਤੇਰਾ।
ਨਹੀਂ ਜੀ, ਕੋਈ ਨਹੀਂ ਬੋਲਦਾ, ਮੇਰੇ ਮੂਹਰੇ ਕੌਣ ਬੋਲੂ? ਮੈਂ ਤੈਨੂੰ ਦੱਸੀ ਤਾਂ ਹੈ ਨਾ, ਸਾਰਾ ਪਿੰਡ ਚੱਲਦਾ ਮੈਥੋਂ।
ਅੱਜ ਕੱਲ ਤਾਂ ਘਰ ਦੇ ਮਾਂ ਪਿਓ ਦੀਆਂ ਦੋ ਰੋਟੀਆਂ ਪਕਾਉਣੀਆਂ ਔਖੀਆਂ ਹੋ ਜਾਂਦੀਆਂ ਨੇ, ਦੂਜੇ ਵਾਸਤੇ ਦੱਸ ਮੈਨੂੰ ਕੌਣ ਫੜਾ ਕੇ ਦੇਊਗਾ?
ਤੂੰ ਐਵੇਂ ਫਿਕਰ ਨਾ ਕਰ, ਜਿੰਨਾ ਚਿਰ ਆ ਤੇਰਾ ਪੁੱਤ ਬੈਠਾ ਨਾ ਇੱਥੇ, ਠੀਕ ਹੈ? ਓਨਾ ਚਿਰ ਤੈਨੂੰ ਰੋਟੀ ਪਾਣੀ ਦਾ ਥੋੜ ਨਹੀਂ ਆਉਣ ਦਿੰਦਾ ਹੈ।
ਹਾਏ ਵੇ ਪੁੱਤ, ਜਿਉਂਦਾ ਵਸਦਾ ਰਹੇ, ਰੱਬ ਤੈਨੂੰ।
ਤੂੰ ਐਂ ਕਰ, ਮੈਨੂੰ ਦਵਾਈ ਦੱਸ ਤੇਰੀ ਕਿੱਥੇ ਪਈ ਐ, ਜਿਹੜੀ ਦਵਾਈ ਮੁੱਕੀ ਆ। ਮੈਂ ਹੁਣ ਸ਼ਹਿਰ ਚੱਲਿਆ ਸੀਗਾ, ਇੱਧਰ ਦੀ ਜਾਂਦਾ ਹੋਇਆ ਮੈਂ ਤਾਂ ਹੀ ਤੇਰੇ ਕੋਲ ਆਇਆ।
ਦਵਾਈ ਤਾਂ ਮੇਰੀ ਹਜੇ ਦੋ ਕੁ ਦਿਨਾਂ ਦੀ ਪਈ ਹੈ, ਪਰ
ਤੇ ਫਿਰ ਮੈਂ ਪਹਿਲਾਂ ਹੀ ਐਡਵਾਂਸ ਲਿਆ ਕੇ ਰੱਖ ਦਿੰਦਾ।
ਕੱਲ ਜਾਂ ਪਰਸੋਂ ਲਿਆ ਕੇ ਦੇ ਦੀ ਮੈਨੂੰ।
ਅੱਛਾ ਚੱਲ ਫਿਰ ਐਂ ਕਰੀ ਹੈ,
ਹਾਂ, ਪੈਨਸ਼ਨ ਨਹੀਂ ਮਿਲੀ ਉਦੋਂ ਵਾਲੀ, ਹਜੇ ਮੈਨੂੰ ਮਿਲੀ ਨਹੀਂ ਉਹ, ਫਿਰ ਪੈਸੇ ਹੈ ਨਹੀਂ ਹਜੇ।
ਤੂੰ ਪੈਸਿਆਂ ਦੀ ਫਿਕਰ ਨਾ ਕਰ ਹੈ।
ਹਮ।
ਪੈਸੇ ਤੂੰ ਜੇ ਤੈਨੂੰ ਊਂ ਚਾਹੀਦੇ ਆ ਤਾਂ ਜਿਹੜਾ ਆਪਣੀ ਆ ਹੈ ਹੈਗੇ ਆ ਨਾ।
ਨਾ ਤੂੰ ਦੇ ਕੇ ਗਿਆ ਸੀ, ਮੇਰੇ ਕੋਲੇ ਹੈਗੇ ਆ ਥੋੜੇ ਘਣੇ, ਮੈਂ ਦੇ ਆਈ ਸੀ ਰਾਸ਼ਨ ਵਾਲੀ ਨੂੰ, ਕੁਛ ਮੈਂ ਰੱਖ ਲਏ ਸੀ।
ਅੱਛਾ ਆ ਜਿਹੜੀ ਸੁੱਖੇ ਕੀ ਦੁਕਾਨ ਹੈ, ਹੈ ਸੁੱਖੇ ਕੇ ਜਾ ਵੜਿਆ ਕਰ ਜਾਂ ਕਿਸੇ ਨੂੰ ਭੇਜ ਦਿਆ ਕਰ ਜਵਾਕ ਨੂੰ, ਉੱਥੇ ਮੇਰਾ ਖਾਤਾ ਚੱਲਦਾ।
ਹਾਂ ਇੱਕ ਨਾ ਮੈਨੂੰ ਤੂੰ ਆ ਵੇਖ, ਜਿਵੇਂ ਹੁਣ ਤੇਰਾ ਮੂੰਹ ਮੈਨੂੰ ਧੁੰਦਲਾ ਧੁੰਦਲਾ ਜਿਹਾ ਦੀਂਦਾ ਹੈਗਾ, ਮੈਨੂੰ ਐਨਕ ਲਿਆ ਕੇ ਦੇ।
ਹਾਂ, ਨਿਗਾਹ ਬਣਵਾਉਣ ਵਾਲੀ ਹੈ ਤੇਰੀ।
ਹਾਂ, ਨਿਗਾਹ ਘਟ ਗਈ ਮੇਰੀ, ਰੋ ਰੋ ਕੇ ਘਟ ਗਈ ਪੁੱਤ, ਰਾਤ ਨੂੰ ਤਾਂ ਮੈਂ ਰੋਂਦੀ ਰਹਿੰਦੀ ਹਾਂ।
ਤੈਨੂੰ ਮੈਂ ਦੱਸਦਾ ਬੇਬੇ ਗੱਲ ਕੀ ਹੈ, ਮੇਰਾ ਚੱਲਦਾ ਕੇਸ ਕਿਸੇ ਨਾਲ।
ਹੂੰ
ਹੂੰ ਦੋ ਕੁ ਦਿਨ ਹੁਣ ਤਾਂ ਮੈਂ ਮੰਨ ਲਾ ਵੀ ਕਿਸੇ ਮੈਂ ਦੋ ਕੁ ਦਿਨ ਕਿਸੇ ਮੁੰਡੇ ਨੂੰ ਭੇਜੂੰਗਾ, ਉਹ ਰੋਟੀ ਫੜਾ ਜੂਗਾ।
ਵੇ ਪੁੱਤ, ਤੂੰ ਕਿਹਦੇ ਨਾਲ ਕੇਸ ਚਲਾ ਲਿਆ ਹੁਣ?
ਤੇ ਜਦੋਂ ਮੈਂ ਹੁਣ ਤੇਰੀ ਪੈਨਸ਼ਨ ਕਢਾ ਕੇ ਲੈ ਕੇ ਆਉਣੀ ਹੋਈ ਤੇ ਦਵਾਈ ਲੈ ਕੇ ਆਉਣੀ ਹੋਈ, ਉਦੋਂ ਮਾਰੂੰਗਾ ਗੇੜਾ, ਠੀਕ ਹੈ ਨਾ? ਤੇ ਆਪਣਾ ਰੌਲਾ ਚੱਲਦਾਗਾ ਤੇ ਉਹ ਰੌਲਾ ਨਿਬੜ ਜਾਣ ਦੇ ਬਸ ਕੇਰਾਂ, ਫਿਰ ਉਦੋਂ ਬਾਅਦ ਦੇਖੀ ਹੈ ਤੇਰੇ ਮੁੰਡਿਆਂ ਨੂੰ ਤਾਂ ਫੇਰ ਸਿੱਧਾ ਕਰੂੰਗਾ ਮੈਂ।
ਨਹੀਂ, ਤੂੰ ਹੋਰ ਨਾ ਕਿਸੇ ਨੂੰ ਭੇਜੀ, ਤੂੰ ਮੈਨੂੰ ਨਾ ਭੇਜੀ, ਹੋਰ ਕਿਸੇ ਨੂੰ ਨਾ ਭੇਜੀ ਇੱਥੇ, ਤੂੰ ਆਪ ਹੀ ਆ ਜੀ ਮੇਰੇ ਕੋਲੇ, ਤਾਂ ਭਾਵੇਂ ਦੋ ਦਿਨਾਂ ਬਾਅਦ ਆ ਜੀ।
ਹਾਂ, ਰੋਟੀ ਪਾਣੀ ਫਿਰ
ਰੋਟੀ ਪਾਣੀ ਦਾ ਕੋਈ ਮੈਂ ਕਹਿ ਦੂੰ ਕੁੜੀ ਨੂੰ, ਕੋਈ ਲਾ ਜਾ ਕਰੂਗੀ, ਜੇ ਮੈਂ ਠੀਕ ਹੋਈ ਤਾਂ ਮੈਂ ਲਾ ਲੂੰ ਕੀ ਕੋਈ।
ਬਸ ਠੀਕ ਆ ਫਿਰ।
ਹਾਂ, ਚਾਹ ਤਾਂ ਬਹੁਤ ਸਵਾਦ ਬਣੀ ਹੈ ਬੇ ਪੁੱਤ, ਬਸ ਜਿਉਂਦਾ ਹੀ ਰਹਿ ਹੈਂ, ਜਿਉਂਦਾ ਹਾਂ।
ਚਾਹ ਕਿਵੇਂ ਆ, ਸਵਾਦ ਹੈ? ਆਈ ਹੈ ਫਿਰ। ਅੱਜ ਦੋਨੇ ਘਰ ਵਾਲੀਆਂ ਹੈ ਨਹੀਂ ਸੀ, ਮਾਂ ਨੇ ਬਣਾਈ ਹੈ, ਦੋਨੇ ਘਰ ਵਾਲੀਆਂ ਗਈਆਂ ਹੋਈਆਂ ਨੇ, ਆਪਦੇ ਆਪਦੇ ਪੇਕੇ ਨਿਕਲ ਗਈਆਂ,
ਹੁਣ ਦੋ ਨੇ, ਨਾਲੇ ਤਾਂ ਦੋ ਨੇ, ਇੱਕ ਵੀ ਨਹੀਂ ਰਹਿੰਦੀ ਤੇਰੇ ਕੋਲੇ।
ਦੋਨੇ ਹੀ ਨਿਕਲ ਗਈਆਂ।
ਮੈਨੂੰ ਤਾਂ ਮੈਂ ਲੱਗਦਾ ਤੂੰ ਮੇਰੇ ਨਾਲ ਦਈਆਂ ਦੁਖੀ ਐ।
ਦੁਖੀ ਬਾਹਲਾ ਦੁਖੀ ਆ ਮੈਂ ਤਾਂ। ਮੈਂ ਤਾਂ ਜੇ ਕਿਸੇ ਦਾ ਭਲਾ ਕਰਦਾ ਨਾ ਬੇਬੇ, ਹੈ ਮੇਰੇ ਤਾਂ ਉਲਟਾ ਹੋ ਜਾਂਦਾ, ਪਤਾ ਨਹੀਂ ਮੇਰੇ ਕਰਮਾਂ 'ਚ ਫੇਰ ਹੈ।
ਦੋ ਦੋ ਘਰ ਵਾਲੀਆਂ। ਨਹੀਂ ਪੁੱਤ, ਤੈਨੂੰ ਨਹੀਂ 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 ਨਹੀਂ, ਉਹੀ ਲੱਗਦਾ ਤੈਨੂੰ, ਉਲਟਾ ਨਹੀਂ ਹੁੰਦਾ ਕਦੇ ਵਾਸਤੇ, ਰੱਬ ਮਾੜੀ ਨਹੀਂ ਕਰਦਾ, ਸਿੱਧੀਆਂ ਹੀ ਹੋਣਗੀਆਂ, ਕੋਈ ਨਹੀਂ।
ਹੈ ਕਰਦਾ ਹੈ ਬੇਬੇ, ਕਰਦਾ।
ਨਹੀਂ ਨਹੀਂ, ਕੋਈ ਨਹੀਂ।
ਹੁਣ ਦੇਖ ਲੈ ਤੇਰੇ ਨਾਲ ਕੀ ਸਿੱਧੀ ਹੋਈ ਜਾਂਦੀ ਹੈ, ਤੇਰੇ ਜਵਾਕ ਤਾਂ ਉਹ ਬੈਠੇ ਆ। ਹੂੰ ਤੇਰੇ ਵਾਸਤੇ ਵੀ ਮੈਨੂੰ ਇੱਥੇ ਭੇਜਿਆ ਹੀ ਆ ਰੱਬ ਨੇ ਫਰਿਸ਼ਤਾ ਬਣਾ ਕੇ।
ਉਹੀ ਤਾਂ ਹੈ, ਫਿਰ ਉਧਰ ਚਲੇ ਗਏ ਤਾਂ ਦੇਖ ਤੂੰ ਮੈਨੂੰ ਭੇਜਤਾ ਹੈ ਵੀ ਜਾ ਕੇ ਮਾਂ ਨੂੰ ਸੰਭਾਲ ਹੈ।
ਹੂੰ ਬਸ ਹੂੰ
ਮਾਵਾਂ ਸਾਂਝੀਆਂ ਹੀ ਹੁੰਦੀਆਂ, ਪੁੱਤ ਵੀ ਸਾਰਿਆਂ ਦੇ ਹੀ ਹੁੰਦੇ ਨੇਗੇ ਹੈਂ।
ਬਸ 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 ਚੱਲ ਠੀਕ ਹੈ।
ਪਰ ਇੱਕ ਮੇਰੀ ਗੱਲ ਸੁਣ, ਇੱਕ ਤੂੰ ਵੀ ਆਪਦੀ ਮਾਂ ਨੂੰ ਐਂ ਸੰਭਾਲ, ਠੀਕ ਹੈ?
ਹੂੰ ਹੂੰ
ਮਾਂ ਨੂੰ ਕਦੇ ਮਾੜਾ ਨਹੀਂ ਕਹੀਦਾ ਹੁੰਦਾ ਪੁੱਤ।
ਮ- ਮੈਂ ਕਹਿੰਦਾ ਵੀ ਮੇਰੀ ਤਾਂ ਜੇ ਕੋਈ ਮਾਂ
ਜੱਗ ਦਿਖਾਉਂਦੀ ਆ, ਨੌ ਮਹੀਨੇ ਦੇਖ ਢਿੱਡ 'ਚ ਰੱਖਦੀ ਆ, ਜੱਗ ਦਿਖਾਉਂਦੀ ਆ ਹੈ, ਮਾਂ ਵਰਗਾ ਦੇਣ ਨਹੀਂ ਕੋਈ ਦੇ ਸਕਦਾ।
ਹੂੰ ਹੂੰ ਬਸ ਜਿਹੜੀ ਗੱਲ ਹੈ ਇਹ ਤਾਂ ਗੱਲ ਹੈਗੀ ਆ, ਪਰ ਤਾਂ ਹੀ ਤਾਂ ਮੈਂ ਆਪਦੀ ਮਾਂ ਦੇ ਖਿਲਾਫ ਜੇ ਕੋਈ ਗੱਲ ਕਹਿੰਦਾ ਨਾ, ਮੈਂ ਤਾਂ ਸੁਣਦਾ ਨਹੀਂ, ਮੈਂ ਤਾਂ ਗਲ ਪੱਟ ਦੇਣਾ ਅਗਲੇ ਦਾ ਵੀ ਕਿਵੇਂ ਬੋਲੇਗਾ ਤੂੰ ਮੇਰੀ ਮਾਂ ਨੂੰ, ਹੈ?
ਹਮ। ਹਮ, ਮਾਂ ਤਾਂ ਪੁੱਤ ਮਾਂ ਹੀ ਹੁੰਦੀ ਹੈ, ਮਾਂ ਤਾਂ ਮਾਂ ਹੀ ਹੁੰਦੀ।
ਚਾਹੇ ਮਾਂ ਗਲਤ ਹੈ ਚਾਹੇ ਸਹੀ ਹੈ, ਠੀਕ ਹੈ।
ਆ ਮੇਰੇ ਵਾਲਾ ਦੇਖ ਲੈ, ਮਾਂ ਦੀ ਕਦੇ ਯਾਦ ਹੀ ਨਹੀਂ ਆਈ ਉਹਨੂੰ, ਮੈਨੂੰ ਕਦੇ ਫੋਨ ਵੀ ਨਹੀਂ ਕਰਿਆ।
ਹੂੰ
ਜੇ ਕਦੇ ਇੱਧਰੋਂ ਮੈਂ ਲਵਾ ਲਾਂ ਆਖੂਗਾ ਬਸ ਜਾਨਾ ਦੋ ਮਿੰਟ ਦੋ ਮਿੰਟ ਕਹਿ ਕੂ ਕੇ ਕੱਟ ਕੁੱਟ ਜਾਂਦਾ।
ਹੂੰ।
ਉਹ ਮੈਨੂੰ ਉਹ ਆਏ ਆਏ ਜੇ ਵਾਲਾ ਮੈਨੂੰ ਲਾਉਣਾ ਨਹੀਂ ਆਉਂਦਾ, ਉਹ ਜਿਹੜਾ ਹੁੰਦਾ ਆਏ ਉਹ ਲਾਉਣਾ ਨਹੀਂ ਆਉਂਦਾ ਮੈਨੂੰ।
ਹਾਂ ਹਾਂ ਹਾਂ। ਜੇ ਤੂੰ ਮੈਨੂੰ ਐਂ ਕਹੇ ਵੀ ਮੈਂ ਜਾ ਵੜਾਂ ਉੱਥੇ, ਤੂੰ ਮੈਨੂੰ ਐਡਰੈਸ ਪਤਾ ਕਰਕੇ ਦੇ। ਮੇਰੇ ਤਾਂ ਸੱਤ ਅੱਠ ਮੁਲਕਾਂ ਦੇ ਵੀਜ਼ੇ ਲੱਗੇ ਹੋਏ ਨੇ, ਹੈ ਤੈਨੂੰ ਪਤਾ ਖੁੱਲਾ ਪੈਸਾ, ਮੈਂ ਤਾਂ ਉਹਦੀ ਜਾ ਕੇ ਲਿਆਉਂ। ਹੈ
ਵੇ ਪੁੱਤ, ਤੂੰ ਉੱਥੇ ਕਿੱਥੇ ਮੇਰੀ ਖਾਤਰ ਲੜਾਈ ਕਰੇਂਗਾ ਜਾ ਕੇ?
ਹੋਰ ਹੁਣ ਕਿਉਂ?
ਨਾ ਨਾ ਨਾ, ਮੈਂ ਤੈਨੂੰ ਨੀ ਐਵੇਂ ਬੁਰਾ ਬਣਾਉਣਾ ਚਾਹੁੰਦੀ ਨਾ ਵੇ ਪੁੱਤ।
ਚੱਲ ਕੋਈ ਨਾ ਫਿਰ ਤੂੰ ਐਵੇਂ।
ਤੂੰ ਤਾਂ ਮੇਰੇ ਕੋਲ ਹੀ ਇੱਥੇ ਮੈਨੂੰ ਮਿਲ ਜਾ ਕਰ ਬਸ, ਮੇਰੀ ਖੈਰ ਸੁੱਖ ਪੁੱਛ ਜਾ ਕਰ, ਕਦੇ ਮੈਨੂੰ ਦਵਾਈ ਬੂਟੀ ਦਵਾ ਲਿਆ ਕਰ, ਮੇਰੇ ਲਈ ਬਹੁਤ ਹੈ ਪੁੱਤ।
ਬਸ ਠੀਕ ਆ ਮਾਤਾ, ਹੈਂ ਚੱਲ ਧਿਆਨ ਰੱਖੀ, ਲਿਆ ਕੇ ਦੇਵਾਂ ਪੂਰਾ ਜਾਂ ਅੰਦਰੋਂ।
ਹੁਣ ਤੂੰ ਜਾਣਾ ਅੰਦਰ ਘਰੇ?
ਹੋਰ
ਅ, ਨਾ ਨਾ ਨਾ, ਮੈਂ ਅੰਦਰ ਹੀ ਜਾ ਕੇ ਪੈ ਜੂੰਗੀ ਹੁਣ।
ਹੈ
ਨਾ ਲੈ ਨਾ, ਅੰਦਰ ਹੀ ਜਾ ਕੇ ਪੈ ਜੂੰਗੀ ਮੈਂ, ਹੌਲੀ ਹੌਲੀ ਉੱਠ ਕੇ ਵਗ ਜੂੰਗੀ।
ਚੱਲ ਕੋਈ ਨਹੀਂ ਫਿਰ, ਹੈ ਧਿਆਨ ਰੱਖੀ, ਰੋਟੀ ਖਾ ਲਈ, ਠੀਕ ਹੈ?
ਹਾਂ ਠੀਕ ਹੈ ਵੇ ਪੁੱਤ,
ਆ ਕੇ ਆ ਕੇਤਲੀ ਤੇ ਆ ਡੱਬਾ ਡੁੱਬਾ ਜਿਹਾ ਫਿਰ ਮੈਂ ਕੱਲ ਨੂੰ ਲੈ ਜਾਊਂਗਾ ਫੜ ਕੇ, ਚੰਗਾ?
ਠੀਕ ਹੈ ਪੁੱਤ, ਠੀਕ ਹੈ, ਜਿਉਂਦਾ ਰਹੇ ਵੇ ਪੁੱਤ।
ਹਾਂ ਹਾਂ ਚੱਲ ਚੰਗਾ ਬੇਬੇ, ਪੈਰੀ ਪੈਣਾ।
ਠੀਕ ਹੈ, ਹਾਂ ਠੀਕ ਹੈ ਪੁੱਤ ਜੀ।
ਚੰਗਾ, ਗੇਟ ਜਾ ਕਰ ਦੇਣਾ ਬੰਦ ਮੈਂ।
ਹਾਂ ਠੀਕ ਹੈ ਪੁੱਤ, ਗੇਟ ਬੰਦ ਕਰ ਜਾ। ਕੁੱਤੀ ਹਾਏ ਹਾਏ, ਪੈਸਿਆਂ ਖਾਤਰ ਕੀ ਕੀ ਕੁਛ ਕਰਨਾ ਪੈਂਦਾ ਹੈ। ਸਾਹ ਘੁੱਟ ਗਿਆ, ਉੱਠਣ ਦਾ ਨਾਂ ਹੀ ਨਹੀਂ ਲੈਂਦਾ ਸੀਗਾ ਚਾਹੇ ਖਾਣੇ ਦਾ। ਹੁਣ ਰੋਟੀਆਂ ਬਣਾ ਕੇ ਵੀ ਲੈ ਕੇ ਆਉਣ ਲੱਗ ਗਿਆ, ਲੈ ਦੱਸ। ਚੱਲ ਉਹ ਤਾਂ ਮੇਰੇ ਲਈ ਚੰਗਾ ਹੀ ਆ, ਉਹਨਾਂ ਛੇਤੀ ਪਲੇਚੇ ਚ ਆਊਗਾ ਮੇਰੇ। ਚੱਲ ਊਂ ਤਾਂ ਚਾਹ ਤਾਂ ਵਧੀਆ ਬਣਾ ਕੇ ਦੇ ਗਿਆ, ਰੋਟੀਆਂ ਦੇ ਗਿਆ, ਪੱਲ ਕੇ ਖਾ ਲਾ, ਮੁਫਤ ਦੀਆਂ ਰੋਟੀਆਂ ਵਧੀਆ, ਚੰਗੇ ਪੈਸੇ ਦੇ ਜਾਂਦਾ, ਹੋਰ ਕੀ ਭਾਲਦੀ ਆਂ ਤੂੰ? ਦੋ ਹੱਥਾਂ 'ਚ ਲੱਡੂ ਨੇ, ਹੁਣ ਤਾਂ ਲੁੱਟ ਲਾ।